ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸਤਨਾਮ ਸਿੰਘ ਹੋਣਾ ਦੇ ਕੋਲ ਆਏ ਆ। ਪ੍ਰਤਾਪ ਵੀਰ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਹਰ ਵਾਰ ਦੀ ਤਰ੍ਹਾਂ ਜਾਣਕਾਰੀ। ਮਾਲ ਅੱਜ ਪਸ਼ੂਆਂ ਦੀ ਗੱਲ ਕਰੀਏ ਤੇ ਟੋਟਲ ਦੋਸਤੋ 13 14 ਨਗ ਵਿਕਾਊ ਆ। ਬਾਕੀ ਕੱਲੇ ਕੱਲੇ ਨਗ ਦੀ ਡਿਟੇਲ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਕੋਈ ਭਰਾ ਇੱਥੇ ਡਾਇਰੈਕਟ ਵੀ ਤੁਸੀਂ ਵਿਜ਼ਿਟ ਕਰ ਲੈਂਦੇ ਹੋ ਐਨੀ ਟਾਈਮ, ਤੇ 5 7 8 ਨਗ ਜਿਹੜੇ ਇੱਥੇ ਖੜੇ ਹੁੰਦੇ ਆ, ਠੀਕ ਆ ਜੀ, ਵਿਕਰੀ ਵਾਲੇ।
ਹਾਂਜੀ।
ਸੋ ਆਉਂਦੇ ਜਾਂਦੇ ਰਿਹਾ ਕਰੋ। ਤੇ ਬਾਕੀ ਜਿਹੜੇ ਪਸ਼ੂ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ, ਤਕਰੀਬਨ ਕੋਈ 5 ਕੁ ਵਹਿੜਾਂ ਦਿਖਾਉਣੀਆਂ ਨੇ, 5 ਤੋਂ 6 ਕੁ ਵਹਿੜਾਂ ਦਿਖਾਵਾਂਗੇ। ਇੱਕ ਬੂਰੀ niliravi ਦੀ ਕੱਟੀ ਦਿਖਾ ਦਿਆਂਗੇ। ਬਹੁਤ ਵੀਰ ਸ਼ੌਂਕ ਰੱਖਦੇ ਆ ਕੱਟੀ ਝੋਟੀ ਖਰੀਦਣ ਦਾ, ਤੇ ਕੱਟੀ ਤੁਹਾਨੂੰ ਆਪਾਂ ਦਿਖਾਵਾਂਗੇ ਲਾਸਟ ਦੇ ਵਿੱਚ। ਤੇ ਵਹਿੜਾਂ ਤਕਰੀਬਨ ਕੋਈ 12 ਤੋਂ 13 ਨਗ ਜਿਹੜੀਆਂ ਅੱਜ ਵਹਿੜਾਂ ਹੀ ਵਹਿੜਾਂ ਨੇ, ਸੂਈਆਂ ਸਵਾਈਆਂ, ਤੋਕੜ ਗੱਭਣ ਇੱਕ ਅੱਧਾ ਨਗ ਹੈਗਾ, ਤੇ ਬਿਲਕੁਲ ਗੱਭਣ ਢੁੱਕੀਆਂ ਤਿਆਰੀ ਵਾਲੀਆਂ ਵਹਿੜਾਂ ਨੇ। ਆਓ ਕਰਦੇ ਹਾਂ ਗੱਲਬਾਤ। ਤਰੀਕ ਤੁਸੀਂ ਨੋਟ ਕਰ ਲਓ, ਅੱਜ 6 ਜਨਵਰੀ ਤੇ ਸਮਾਂ ਕੋਈ ਸ਼ਾਮ ਦੇ 4 ਵਜੇ ਦਾ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਮਹਾਰਾਜ, ਠੀਕ ਠਾਕ।
ਹੋਰ ਕਿਰਪਾ ਬਾਬੇ ਨਾਨਕ ਚੜ੍ਹਦੀ ਕਲਾ ਜੀ।
ਹੋਰ ਪ੍ਰਤਾਪ ਸਿੰਘ, ਕੀ ਹਾਲ ਜੀ?
ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਬਸ ਹੋ ਗਿਆ ਜੀ, ਠੀਕ ਆ।
ਚੇਤਾ ਲਿਆ ਕਰੋ।
ਨਹੀਂ ਤੁਹਾਡੀ ਚਲੋ ਆਪਣੇ ਭੈਣ ਭਰਾ ਕਾਫੀ ਜੁੜੇ, ਪ੍ਰੇਮ ਮੁਹੱਬਤ ਵਾਲੀ ਗੱਲ ਹੁੰਦੀ ਆ।
ਹਾਂਜੀ ਹਾਂਜੀ।
ਚਲੋ ਮਾਲਕ ਬਹੁਤ ਵੀਰ ਪ੍ਰੇਮ ਕਰਦੇ, ਵੀਡੀਓ ਸ਼ੇਅਰ ਕਰਦੇ ਆ ਤੇ ਚੰਗਾ ਵਿਊ ਹੁੰਦਾ, ਚੰਗੇ ਵੀਰ ਵੇਖਦੇ ਆ ਸਾਰੇ ਕਾਰੋਬਾਰ ਨੂੰ, ਕੰਮ ਨੂੰ।
ਆਹ ਨਹੀਂ ਬੜੀ, ਹਾਂਜੀ ਹਾਂਜੀ, ਨਹੀਂ ਬੜੀ ਮਿਹਰ ਹੈ ਜੀ, ਬਹੁਤ ਕਿਰਪਾ ਬਾਬੇ ਦੀ।
ਹਾਂ, ਤੇ ਸਤਨਾਮ, ਵਹਿੜਾਂ ਟੋਟਲ ਅੱਜ 12 13 ਨਗ ਨੇ, ਇੱਕ ਬੂਰੀ niliravi ਦੀ ਕੱਟੀ ਆ।
ਹਾਂਜੀ, ਕੱਟੀ, ਹਾਂਜੀ।
ਠੀਕ ਆ ਜੀ। ਤੇ ਆਪਣੇ ਕੋਲ ਜਿਹੜੇ ਇਸ ਪੂਰ ਦੇ ਵਿੱਚ ਇਧਰੋਂ ਆਪਾਂ ਦਿਖਾਉਣੀਆਂ ਵਹਿੜਾਂ ਵਿੱਚ ਗੱਭਣ ਹੈਗੀਆਂ ਅੱਜ 3 4।
ਤੇ ਤਿੰਨ ਵੀਰ ਜੀ ਬਿਲਕੁਲ ਗੱਭਣ ਤਿਆਰ ਆ ਜੀ, ਤੇ ਇੱਕ ਬੱਚੇ ਬਗੈਰ, ਇੱਕ ਤੋਕੜ ਗੱਭਣ, ਇੱਕ ਕੱਟੀ ਤੇ ਇੱਕ ਅੰਸਰ ਬੱਚੀ ਬਰੀਡ ਵਾਲੀ ਬਹੁਤ ਚੰਗੀ।
ਠੀਕ ਆ, ਠੀਕ ਹੈ ਜੀ, ਠੀਕ ਆ। ਸੋ ਦੋਸਤੋ ਸ਼ੁਰੂਆਤ ਕਰ ਲੈਂਦੇ ਆਪਾਂ, ਠੀਕ ਆ ਜੀ। ਸੋ ਪਸ਼ੂ ਜ਼ਿਆਦੇ ਆ, ਪੂਰੀ ਡਿਟੇਲ ਦਵਾਂਗੇ, ਤੋੜ ਕੇ ਖੋਲ ਕੇ ਤਸੱਲੀ ਨਾਲ ਦਿਖਾਵਾਂਗੇ।
ਇਧਰੋਂ।
ਵਹਿੜਾਂ ਜਿਹੜੀਆਂ ਪਹਿਲੇ ਨੰਬਰ ਤੇ ਤੁਸੀਂ ਗੱਭਣ ਦੇਖ ਰਹੇ ਜੇ, 2 ਤੋਂ 3, ਤਿੰਨ ਨਗ ਜਿਹੜੇ ਵੱਡੀਆਂ ਵਹਿੜਾਂ ਨੇ, ਕੱਦ ਕੁੱਦ ਵੱਡੇ ਆ, ਨਿੱਗਰਤਾ ਬੜੀ ਇਹਨਾਂ ਦੇ ਵਿੱਚ, ਹਵਾਨੇ ਚੱਡੇ ਦੀਆਂ ਵਿਖਾਲਿਆਂ ਬਖੂਲਿਆਂ ਤੋਂ ਤੁਸੀਂ ਜੱਜਮੈਂਟ ਕਰ ਲੈਣੀ। ਤੇ ਪਹਿਲੇ ਨੰਬਰ ਤੇ ਸਤਨਾਮ ਇਸ ਵੱਛੀ ਦੀ ਕੀ ਡਿਟੇਲ?
ਹਾਂਜੀ, ਪਲੂਨ ਨੇ ਵੀਰ ਜੀ ਸੁਣਾ ਜੀ।
ਪਹਿਲੇ ਨੰਬਰ ਵੱਛੀ ਆ।
ਹਾਂ, ਦਿਨ ਵੱਛੀ ਪੰਜ ਚਾਰ ਲੈ ਜੂਗੀ।
ਠੀਕ ਆ ਜੀ।
ਹਾਂ, ਲੈ ਚਲੋ।
ਲਓ ਜੀ, ਠੀਕ ਆ ਜੀ। ਆ ਵੇਖੋ ਤੁਸੀਂ, ਬਣਤਰ ਕਰੋ ਚੈੱਕ, ਬਾਡੀ ਬਣਤਰ ਕਰੋ ਚੈੱਕ, ਪੂਰੀ ਨਿੱਗਰ, ਹੈਵੀ ਬਾਡੀ weight, ਫੁੱਲ ਵਜਨ ਲੋਡ ਦੇ ਵਿੱਚ ਆ। ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ, ਸੋ ਤਿਆਰੀ ਥੱਲਿਓਂ ਕੰਪਲੀਟ ਕਰੀ ਬੈਠੀ ਆ, ਹਜੇ ਵੀ ਦਿਨ ਕੱਢ ਸਕਦੀ ਕਰਮਾਂ ਵਾਲੀ। ਉਹ ਤੁਸੀਂ ਆਪ ਆਈਡੀਆ ਲਾ ਲਿਓ, ਠੀਕ ਆ ਜੀ। ਬਿਲਕੁਲ ਹਵਾਨਾ ਚੱਡਾ ਨਿੱਗਰ ਆ, ਭਲੂਣ ਤੁਹਾਨੂੰ ਥੋੜੀ ਜਿਹੀ ਨਜ਼ਰ ਆਊਗੀ ਹਵਾਨੇ ਚੱਡੇ ਤੇ, ਕਿਉਂਕਿ ਪਹਿਲਾਂ ਵੱਛੀ ਨੇ ਸੂਣਾ, ਭਲਾ ਭੁਲਾ ਨਾਰਮਲੀ ਪਸ਼ੂ ਪਾਈ ਜਾਂਦੇ ਆ।
ਹਾਂਜੀ,
ਤੇ ਆਹ ਦੇਖੋ,
ਠੰਡੀ ਧੀਰੀ ਬਹੁਤ ਜ਼ਿਆਦਾ ਸੰਧੂ ਸਾਹਿਬ।
ਹਾਂ ਆਹ ਦੇਖੋ ਜੀ, ਆਹ ਫੇਸ ਤੋਂ ਮੂੰਹ ਮੱਥੇ ਤੋਂ ਚੰਗੀ ਆ ਬੈਠ। ਹਾਂ ਪ੍ਰਤਾਪ, ਥੋੜਾ ਅਰਮਾਨ ਨਾਲ ਮੜਾਉਣ ਨੂੰ ਲਵਾਇਓ ਕਿਹੜਾ ਪਰਾਂ ਨੂੰ ਤੋੜਿਓ ਵੀਰ।
ਹੌਲੀ ਹੌਲੀ ਹੌਲੀ,
ਹਾਂ, ਕੋਈ ਨਾ ਕੋਈ ਨਾ, ਆ ਐਨ ਹਾਂ
ਕੋਈ ਇੱਕ ਕਿਹੜਾ ਉੱਥੇ ਡਰਦਾ ਨਾ ਡੰਗਰ ਫਿਰ ਨਾਲ ਤੋਂ।
ਥੋੜੇ ਕਾਲੀ।
ਹਾਂ, ਕੋਈ ਗੱਲ ਨਹੀਂ। ਬਾਕੀ ਥਾਂ ਥੂਣ ਤਾਂ ਪੂਰਾ ਹੱਥੀ ਚੁਆਈ ਵਾਲਾ।
ਮੈਂ ਥਣ ਵੀਰ ਜੀ ਬਹੁਤ ਸੋਹਣਾ ਹਾਲੇ ਦਾ, ਭਲਾ ਭਲਾ ਕਰਕੇ ਥਣ ਧੋਣੇ ਵੇਖੋ ਕਿਹੜਾ ਕਿਹੜਾ ਵਾ।
ਹਾਂ
ਤੇ ਜਦੋਂ ਹਾਲੇ ਵੱਛੇ ਚਵਾਈਆਂ ਚੁਈਆਂ ਲੱਗ ਕੇ ਰੋਗ ਰੋਗ ਦਾ ਥਣ ਬਣਾਉ ਪੂਰਾ ਰੋਗ ਰੋਗ ਦਾ।
ਬਿਲਕੁਲ ਜੀ ਬਿਲਕੁਲ।
ਲਓ ਜੀ, ਥਣ ਥੁਣ ਜਿਹੜਾ ਤੁਸੀਂ ਪੂਰਾ ਹੱਥੀ ਚਵਾਈ ਵਾਲਾ।
ਚੱਲ
ਸੋ ਪਲੂਣ ਪਹਿਲਣ ਵੱਛੀ ਤੁਹਾਨੂੰ ਆਪਾਂ ਦਿਖਾ ਦਿੱਤੀ ਏ। ਕੱਦ ਕਾਠ ਸੋਹਣਾ ਵੈੜ ਦਾ, ਠੀਕ ਆ ਜੀ। ਕੋਈ ਮੇਰਾ ਵੀਰ ਦੂਰ ਨੇੜਿਓਂ ਆ ਰਿਹਾ, ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣੀ ਬਾਡੀ ਬਣਤਰ ਆ ਵੱਛੀ ਦੀ। ਥੱਲੇ ਦੇ ਦੀ ਤੁਸੀਂ ਵੇਖ ਹੀ ਲਈ ਆ, ਬਹੁਤ ਸੋਹਣਾ ਅਡਰ ਚੰਗਾ।
ਹਾਂ, ਫਿਰ ਸਾਹ ਸੂ ਬਹੁਤ ਜ਼ਿਆਦਾ ਚੰਗੀ
ਸੋ ਸੀਲ ਸਲੱਗ, ਕੋਈ ਲੱਤ ਨਹੀਂ, ਕੋਈ ਛੜ ਨਹੀਂਗਾ।
ਹਾਂ,
ਆਹ ਵੇਖੋ,
ਫਿਕਸ ਚੱਡਾ, ਫਿਕਸ ਚੱਡਾ।
ਫਿਕਸ ਆ ਬਿਲਕੁਲ।
ਹਾਂਜੀ
ਸਤਨਾਮ, ਦੇਵਾਂਗੇ ਕਿੰਨੇ ਦੀ?
ਵੀਰ ਜੀ, ਵੱਛੀ ਵਾਲ ਜੇ ਤੇ ਵੇਖੀਏ ਫੇਰ ਤੇ ਜੀ ਕਰਦਾ ਭਾਵੇਂ 85 90 ਮੰਗ ਲਈਏ ਵੀ ਵੱਡੀ ਆ, ਹੈ ਨਹੀਂ, ਪਰ ਆਪਾਂ ਕੰਮ ਰੱਖਣਾ 15 75,000 ਦੀ ਵੱਛੀ ਦੇ ਦਾਂਗੇ।
ਆ ਆ 75 ਦੇ
ਸਾਡੇ ਨਾਲ ਤੇ ਸੰਧੂ ਸਾਹਿਬ ਉਹ ਗੱਲ ਬਣਨੀ ਜਿਸ ਤਰ੍ਹਾਂ ਦੁਕਾਨਾਂ ਵੱਡੀਆਂ 'ਚ ਵੱਡੇ ਭਾ ਤੇ ਅਸੀਂ ਨਿੱਕਾ ਭਾਅ ਹੀ ਕਰਨਾ, ਨਿੱਕੇ ਜਿਹੇ ਬੰਦੇ ਨਿੱਕਾ ਜਿਹਾ ਭਾਅ ਕਰਨਾ।
ਆ।
ਕਿੰਨੇ ਦੀ ਆਤੀ ਉਹ?
ਹਾਂ,
75,000 ਦੀ।
70,000 ਪੂਰੇ ਦੀ ਦੇ ਦਾਂਗੇ।
ਮਹੀਨੇ ਚ ਦਿਨ, ਮਹੀਨੇ ਚ ਦਿਨ 30 ਹੁੰਦੇ ਤੇ 30 ਦਿਨ ਤੁਸੀਂ ਵੀਡੀਓ ਰੋਜ਼ ਦੀ ਪਾ ਕੇ ਮਾਲ ਵੇਚ ਜਾਂਦੇ ਜੇ।
ਹਾਂ, ਅਸੀਂ ਤੇ
ਆਹ
ਅਜੇ ਕਹਿੰਦਾ ਛੋਟੇ ਬੰਦੇ।
ਤੀਆਂ ਦਿਨਾਂ ਦਾ ਅਸੀਂ ਕਿ
ਨਹੀਂ, ਉਹ ਏਦਾਂ ਚਲੋ ਬਾਬੇ ਦੀ ਕਿਰਪਾ ਨਾਲ ਇਹ ਵੀ ਹੁਣ ਜਿੱਦਾਂ ਵੀ ਜੀ ਜਨਮ ਭਾਵੇਂ ਵੱਛੀ ਵੱਡੀ ਆ,
ਭਰਾਵਾਂ ਦਾ ਪ੍ਰੇਮ ਆ, ਬੜਾ ਭਰਾਵਾਂ ਦਾ ਮਾਪਿਆ।
ਆ
ਹਨਾ, ਵੱਛੀ ਭਾਵੇਂ 85,000 ਮੁੱਲ ਪਾਵੇ ਵਿਕ ਜੂਗੀ, ਪੈਸੇ ਲੱਗਣ ਵੀ ਡੇ, ਵਪਾਰੀ ਬੰਦੇ ਪੈਸੇ ਲਾਉਣ ਡਿਆ।
ਵੇਖ ਜੀ। ਹਾਂ,
ਚਲੋ ਪਰ ਸ਼ੌਕ ਇਹ ਵੀ ਵੀਡੀਓ ਵਿੱਚ ਹੀ ਪਾਈਏ।
ਹਾਂ,
ਬਾਕੀ ਹੈਗੀ ਹੈ ਸ਼ੌਂਕੀ ਹੈ ਪੂਰੀ ਬੱਚੀ, ਸ਼ਕੀਨੀ ਸ਼ਕੂਨੀ ਵਹਿੜ ਦੇ ਵਿੱਚ ਬਹੁਤ ਜ਼ਿਆਦੀ ਆ।
ਹਾਂ, ਕੋਈ ਅੰਤ ਮੰਨਾ ਕੋਈ ਨਹੀਂ। ਹਾਂਜੀ ਹਾਂਜੀ, ਚਲੋ ਮਹਾਰਾਜ ਨਵੀਂ ਨਵੀਂ ਸੂਏ ਹੋ ਸਕਦਾ ਵੱਛੀ 20 ਕਿਲੋ ਦੁੱਧ ਭਰਾ ਦੂਗੀ।
ਹੁਣ ਕਿੰਨੇ ਦੀ ਹੋ ਗਈ ਆ? ਹਾਂ ਨਾ, ਕਿੰਨੇ ਦੀ ਹੁੰਦੀ ਹੁਣ?
70 ਦੀ ਪ੍ਰਤਾਪ ਰਿਆਤ ਜੀ,
ਪੂਰੇ 70,000 ਦੀ ਸੰਧੂ ਸਾਹਿਬ, ਜ਼ਿਆਦਾ ਰੇਟ ਨਹੀਂ ਕਰਨਾ, ਪਾਣਾ ਕੋਈ
ਪਹੁੰਚ 100 ਕਿਲੋਮੀਟਰ ਦਾ ਕਰਦਾ।
ਠੀਕ ਆ ਜੀ।
ਹਾਂ
ਲਓ ਜੀ, 100 ਕਿਲੋਮੀਟਰ ਤੱਕ ਜਿੰਨੀਆਂ ਵਹਿੜਾਂ ਤੁਹਾਨੂੰ ਜਿੰਨੇ ਜਾਨਵਰ ਦਿਖਾਉਣੇ ਆ, 100 ਕਿਲੋਮੀਟਰ ਦੇ ਵਿੱਚ ਪਹੁੰਚ ਆ, 70,000 ਦੀ ਵੱਛੀ ਆ। ਬਾਕੀ ਮੇਰਾ ਵੀਰ ਵੇਖ ਕੇ ਤੁਸੀਂ ਇੱਕ ਵਾਰੀ ਫੋਨ ਵਾਰੀ ਵਾਰੀ ਲਾਉਂਗੇ ਵੀ ਸ਼ੈ ਚੰਗੀ ਹੈ ਤੇ ਲਿਆਈਏ ਘਰੇ, ਠੀਕ ਆ।
ਹਾਂਜੀ,
ਇੱਕ ਸੈਕਿੰਡ ਨੰਬਰ ਤੇ ਆਹ ਵਹਿੜ ਤੁਹਾਨੂੰ ਦਿਖਾ ਦਿੰਦੇ, ਇਹ ਵੀ ਗੱਭਣ ਆ।
ਇਹ ਹਾਂਜੀ, ਇਹ ਵੀ ਵੀਰ ਜੀ ਤਿਆਰ ਹੀ ਹੈ ਮੇਰੇ ਹਿਸਾਬ ਨਾਲ, ਪੂਰਾ ਕਰਵਾ ਰਾਤ ਨੂੰ ਭਾਵੇਂ ਸੂਬੇ ਜਾਂ ਸਵੇਰ ਤੱਕ ਸੂਬੇ।
ਲਓ ਜੀ, ਇਹ ਵੀ ਦੋਸਤੋ ਗੱਭਣ ਆ ਤੇ ਸੂਆ ਕਿੰਨਵਾਂ?
ਦੂਜੇ ਸੂਏ ਸੁਣਾ ਜੀ।
ਲਓ ਜੀ, ਦੂਜਾ ਸੂਆ ਤੇ ਬਾਕੀ ਥੱਲਿਓਂ ਵੇਖੋ ਡਿਜ਼ਾਈਨ, ਜਗਾੜ ਜਗੂੜ ਵੇਖੋ ਵਹਿੜ ਨੂੰ ਕਿਹੜਾ ਲੱਗਾ ਕਰਮ ਵਾਲੀ ਨੂੰ, ਦੋਹਰਾ ਥਣ।
ਹਾਂ ਵੇਖੋ ਥਾਣ ਕੜਾ ਕੜਾ ਲੱਗਾ ਦੇਖੋ। ਹਾਂ ਲੈ ਪ੍ਰਤਾਪ ਸਿੰਘ ਮੋੜ।
ਆਹ ਵੇਖੋ, ਲਿਆ ਵੀ ਪ੍ਰਤਾਪ।
ਫਿਰ ਚਗਾਠੇ ਚਗੂਠੇ ਵੇਖੋ ਪੂਰੇ ਮਹੀਆਂ ਆ ਕੇ ਪੱਠੇ ਆ ਮਗਰੋਂ।
ਆ ਨਹੀਂ ਨਹੀਂ, ਪਲੀਆਂ ਪਲੀਤੀਆਂ।
ਇਹ ਨੀ ਮੈਂ ਹਾਂ ਫੇਸ ਵੀ
ਰਾਮ ਸਾਹਿਬ ਆਪਾਂ ਛੇਟ ਦੀਆਂ ਵੱਡੀਆਂ ਵੱਛੀਆਂ ਲਈਆਂ ਕਿਤੇ ਛੋਟੀਆਂ
ਆ ਨਹੀਂ, ਬੜੀਆਂ ਪਲੀਆਂ ਪਲੀਤੀਆਂ ਨੇ।
ਛੋਟੇ ਛੋਟੇ ਲੱਗੇ ਆ। ਹਾਂਜੀ, ਫਿਰ ਵੇਖੋ ਨਿੱਗਰ ਚੱਡਾ ਵੇਖੋ ਬੱਚੀ ਦਾ।
ਮੱਝਾਂ ਨੂੰ ਵੇਖ ਕੇ ਤਾਂ ਆਪਾਂ ਹਮੇਸ਼ਾ ਕਹਿੰਦੇ ਮੰਜਾ ਡਹਿੰਦਾ, ਤੇ ਵਹਿੜਾਂ ਦੇ ਉੱਤੇ ਵੀ ਵੇਖੋ।
ਹਾਂ
ਹਾਂ, ਬਾਕੀ ਆਹ ਵੇਖੋ ਦੋਸਤੋ, ਥੱਬਿਆਂ ਦਾ ਲੇਵਾ ਕਰਮ ਵਾਲੀ ਬਣਾਈ ਖੜੀ ਆ, ਪਰ ਨਾੜਾ ਨੂੜਾ ਹਵਾਨੇ ਚੱਡੇ ਦੇ ਉੱਤੇ ਬਹੁਤ ਜ਼ਿਆਦੀਆਂ ਨੇ।
ਹਾਂਜੀ
ਬਾਕੀ ਦੁੱਧ ਵਾਲੀ ਵਹਿੜ ਆ, ਸੋ ਚੰਗਾ ਦੁੱਧ ਚਵਾ ਜਾਊਗੀ, ਠੀਕ ਆ ਜੀ, ਇਸ ਲੈਕਟੇਸ਼ਨ ਦੇ ਵਿੱਚ।
ਹਾਂਜੀ,
ਸੋ ਸੈਕਿੰਡ ਟਾਈਮਰ, ਦੂਜਾ ਸੂਆ ਇਹ ਸੂਣ ਵਾਲੀ ਆ।
ਪੂਰੀ ਫੁੱਲ ਵਜਨ, ਪੂਰਾ ਫੁੱਲ ਲੋਡ ਆ, ਇਹ ਨਹੀਂ ਵੀ ਕੋਈ ਬਾਰੀ ਲੱਸੀ ਕੇ ਪਾਸੇ।
ਹਾਂ,
ਬਾਕੀ ਹੋਈ ਠੰਡੀ ਪੂਰਾ ਥੋੜਾ ਜਿਹਾ, ਚਲੋ ਸਾਨੂੰ ਥੋੜਾ ਨੇੜੇ ਰੱਖਦੀ ਆ, ਬਾਕੀ ਲੱਗੋ ਭਰਾ ਭਰਾ ਕਰਕੇ ਨਾ ਬਣਾ ਜਾਊ।
ਆ ਨੇੜੇ ਰੱਖਦੀ ਹੈ ਥਣ। ਹਾਂ ਹਾਂ
ਉਹ ਤਾਂ ਇਹ ਨਹੀਂ ਨਾ ਵੀ ਇੱਕ ਮਿੰਟ ਵੀ ਥਾਣ ਨੇੜੇ ਆ ਤੇ ਇਹਦੀਆਂ ਮੁੱਠਾਂ ਭੇੜ ਰਹੀਆਂ, ਉਹ ਕੰਮ ਨਹੀਂ ਆ ਵੀਰ ਜੀ।
ਬੁੱਟਾ
ਹਾਂ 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 ਵੀ ਫੜਿਆ ਥਣ ਗੈਪ ਬਣ ਜਾਂਦਾ।
ਹਾਂ, ਚਵਾਈ ਦੇਖੋ ਜੀ ਵੱਛੀ ਦੀ, ਗੈਪ ਥਾਣ ਬਹੁਤ ਸੋਹਣਾ ਲੱਗਾ ਤੇ ਇਹ ਦੇਖੋ
ਲੈ ਜਿੱਦਾਂ ਮਰਜ਼ੀ ਹੋਵੇ।
ਹਾਂ, ਆ ਲੈ। ਹਾਂ,
ਇਹ ਨਾ ਡਰਨਾ ਨਹੀਂ।
ਕਿਹੜੀ ਮੁੱਠਾ ਭੰਨਣੇ ਗੱਲ ਨੂੰ।
ਬਸ ਬਸ ਬਸ।
ਇਹ ਅੱਗੇ ਡਰਨਾ ਡਰਦੀ ਹੈ, ਪਤਾ ਨਹੀਂ ਕੀ।
ਹਾਂ ਹਾਂ, ਲਓ ਜੀ, ਥਾ ਬਾਕੀ ਚੱਡਾ ਫਾੜੀ ਵਾਲਾ, ਜਦੋਂ ਮਗਰਲੇ ਥਣ ਫਾੜੀ ਦੇ ਤਾਂ ਗੈਪ ਆਟੋਮੈਟਿਕ ਮੁੱਠਾਂ ਦਾ ਹੋ ਜਾਂਦਾ ਬਥੇਰਾ।
ਚਵਾਈ ਵੇਖੋ। ਹਾਂਜੀ, ਹਾਂ ਪੂਰਾ ਵੀਰ ਜੀ, ਹਾਂ ਬਾਕੀ ਲੇਬਰ ਦੀ ਪੂਰੀ ਕਰਮ ਵਾਲੀ ਨਿੱਗਰ ਆ।
ਉਹ ਤਾਂ ਆਪਦੇ ਹੱਥ ਵਾਸਤੇ ਜਿੰਨਾ ਮਰਜ਼ੀ ਗੈਪ ਤੇ ਕਰਕੇ ਚਲੋ। ਨਹੀਂ ਦੱਸੀ ਜਾਂਦਾ, ਨਾੜਾ ਹੀ ਕਰਮਾ ਬਿਜਲੀ ਘਰ ਹੀ ਬਣਿਆ ਪਿਆ ਥੱਲੇ।
ਹਾਂਜੀ ਬਿੱਲੀ, ਹਾਂਜੀ
ਅਜੇ ਤੇ ਹੋਰ ਬਣਾਉਂਗੀ, ਸੁੰਦਿਆ ਸੁੰਦੇ ਬਣ ਜਾਣਾ ਇਹਨੇ।
ਬਹੁਤ।
ਹਾਂ
ਚਲੋ ਵੀਰ ਜੀ, ਆਪਾਂ ਗਰੰਟੀ ਕੋਈ ਨਹੀਂ ਦਿੰਦੇ, ਲਾਗੋਂ ਵੱਛੀ ਲਈ ਬੰਦੇ ਨੇ ਵੀ 22 ਤਰੀਕ ਤੋਂ ਪਹਿਲਾਂ ਫਿਰ ਤੋਂ ਚੋਇਆ ਵਾ।
ਹਾਂ,
ਵੱਛੀ 25 26 ਕਿਲੋ ਵਾਲੀ ਆ, ਪਰ ਆਪਾਂ ਗਰੰਟੀ ਨਹੀਂ ਦਿੰਦੇ, ਆਪਾਂ ਥਣਾ ਦੀ ਗੱਲ।
ਨਹੀਂ ਨਸਲਾਂ ਬਰੀਡਾਂ ਚਲੋ ਕੱਢ ਜਾਂਦੀਆਂ ਨੇ, ਬਾਕੀ ਅੱਗੇ ਸਮੇਂ ਤੇ ਛੱਡ ਦਿੰਦੇ ਆ, ਗਰੰਟੀ ਤਸੱਲੀ ਤੇ ਨਹੀਂ।
ਹਾਂ ਬਸ ਬਸ ਬਸ।
ਕਈ ਵਾਰ ਵੀਰ ਗਈ ਵਾਰ ਵੀਰ ਸਤਨਾਮ ਬੰਦੇ ਆਪਣੇ ਗਰੰਟੀ ਤਸੱਲੀ ਤੇ ਪੱਕੇ ਹੋ ਜਾਂਦੇ ਵੀਰ, ਵੀ ਖਰੇ 5 ਲੀਟਰ ਦਾ ਇਹਦਾ।
ਹਾਂਜੀ ਹਾਂਜੀ, ਕਈ ਵਾਰ ਗਰੰਟੀ ਦਿੱਤੀ ਅਗਲੇ ਉਹ ਵੇਖੋ ਵੀਰ ਜੀ, ਹਾਂ ਕਈ ਵਾਰ ਨਾ ਮੁੜ ਕੇ
ਤੇਰਾ ਹੀ ਨਹੀਂ ਸੰਧੂ ਸਾਹਿਬ।
ਹਾਂ
ਗਰੰਟੀ ਦਾ ਆਪਾਂ ਦੇ ਦਈਏ, ਮੁੜ ਕੇ ਫਿਰ ਵੀ ਛੇ ਭਾਵੇਂ ਤੁਹਾਡੀ ਘੱਟ ਹੋਵੇ ਤੇ ਅਗਲਾ ਆਂਹਦਾ ਤੁਸੀਂ ਆਖਿਆ ਵੀ 22 ਦੀ ਹੋਵੇ, ਫਿਰ ਗੱਲ ਸ਼ੋਭਾ ਨਹੀਂ ਦਿੰਦੀ।
ਹਾਂ, ਹੁਣ ਕਿਉਂਕਿ ਵੀ ਭਰੇ ਭਾਂਡੇ ਨੇ ਕੀਤਾ ਬਾਈ ਦਾ ਨੇ ਪੰਜੀ ਨਹੀਂ ਚਵਾ ਜਾਣਾ,
ਹਾਂਜੀ ਹਾਂਜੀ, ਹਾਂ ਬਸ ਬਸ,
ਹਾਂਜੀ।
ਉਹ ਇਹ ਤਾਂ ਹੁਣ ਵੇਖੋ।
ਆ ਕੇ ਘਰੇ ਅਗਲਾ ਚੋਵੇ, ਚਲੋ ਅਗਲੇ ਆਪੇ ਮਨ ਖੁਸ਼ ਹੋ ਜਾਊਗਾ।
ਤੇ ਇਹ ਦੇ ਦਈਏ ਕਿੰਨੇ ਦੀ ਫਿਰ ਹੁਣ?
ਦੇਣਾ ਵੀ ਵੀਰ ਜੀ, ਵੱਛੀ ਤੇ ਬਹੁਤ ਵੱਡੀ ਆ, ਭਾਵੇਂ 85 ਦੀ ਵੇਚ ਲਈ ਹੈ ਕਿ ਨਹੀਂ।
ਹਾਂ ਆ
ਦੱਸ ਦੇ, ਤੁਸੀਂ ਦੱਸ ਦੇ
ਨਹੀਂ ਤੂੰ ਕਹਿੰਦਾ
ਜੇ।
ਪੂਰਾ ਪੂਰੀ ਕਰ ਦਈਏ।
ਚਲ ਠੀਕ,
ਹਾਂ,
ਕਿੰਨੇ ਦੀ?
ਉਸੇ ਰੇਟ ਤੇ ਦੇ।
70 ਦੀ ਇੱਕੋ ਰੇਟ ਕਰ ਦੇਣਾ ਤੇ ਇੱਕੋ ਹੀ ਘਰੋਂ ਆਈਆਂ।
70 ਦੀ।
ਹਾਂ,
70 ਦੀ ਵੱਛੀ ਦੇ।
ਲੈ ਜੋੜੀ ਪਾਉਣੀ ਜੋੜੀ ਪਾ ਲੈ ਮੇਰਾ ਭਰਾ, ਸਿੰਗਲ ਸਿੰਗਲ ਦਾ ਵੀ ਰੇਟ ਨਾਲ ਦੱਸੀ ਜਾਂਦੇ ਆ।
ਹਾਂ ਪੂਰੇ ਵੀਰ ਜੀ, ਮੇਰੀ ਸੁਣੋ ਗੱਲ, ਚਲੋ ਮਹਾਰਾਜ ਸੁੱਖ ਰੱਖੇ, ਰੱਬ ਦਿੰਦਾ ਆਪਾਂ ਲੈਨੇ ਆ।
ਵੇਖੋ ਤੁਸੀਂ। ਹਾਂ
ਵੱਛੀਆਂ 85 85 ਹਜ਼ਾਰ ਦੇ ਉਦੋਂ ਵੱਛੀਆਂ ਵੇਚੀਆਂ ਏੜੀਆਂ ਦੀਆਂ ਸੀ, ਹੈ ਕਿ ਨਹੀਂ?
ਹਾਂਜੀ ਹਾਂਜੀ, ਹਾਂ ਹਾਂ
ਰੋਕਣਾ ਲਈਆਂ, ਰੋਕਣਾ ਦੇਣੀਆਂ। ਇਹ ਨੀ ਵੀ ਹੁਣ ਚਲੋ ਆਪ ਨੂੰ ਰੋਕਣਾ ਮੈਂ ਕਿਹਾ ਤੇ ਦਗਾ ਅਗਲੇ ਲੀੜੇ ਲਈ, ਉਹ ਕੰਮ ਨਹੀਂ ਕਰਨਾ।
ਹਾਂ,
ਲੱਤ ਨਹੀਂ ਕਰਨਾ ਭਾਈ, ਹੁਣ ਪਾਸ ਕਰਦੇ।
85,000 ਦੀ ਵੱਛੀ ਆ, ਚਲੋ 70 ਦੀ ਉਹਨੇ ਆਪ ਆਪਾਂ ਦੇ ਦਾਂ, ਕੋਈ ਚੱਕਰ ਨਹੀਂ।
ਬਿਲਕੁਲ। ਲਓ ਦੋਸਤੋ, ਇਹ ਕੋਈ ਮਾਨ ਨਹੀਂਗਾ, ਪਸ਼ੂ ਵੀਰਾਂ ਨੇ ਬਹੁਤ ਚੰਗੇ ਚੰਗੇ ਪਹਿਲਾਂ ਲਿਆ ਕੇ ਵੇਚੇ ਆ।
ਹਾਂ ਇਹ ਵੇਖੋ, ਇੱਧਰ ਦੇਖੋ ਬਰੀਕੀ ਕਿੱਡੀ ਆ।
ਤੇ ਆਹ ਵੇਖੋ ਪਤਲੀ ਪਿੰਡੇ ਦੀ ਆ, ਆਹ ਵੇਖੋ।
ਹਾਂ ਪਤਲੇ ਚਮੜੇ ਦੀ ਆ, ਤੇ ਪੂਰੀਆਂ ਹੀ ਪਲੀਆਂ, ਇਹ ਨੀ ਵੀ ਦੁੱਪੜ ਆ।
ਬਸ ਬਸ।
ਹੂੰ
ਤੇ ਬਾਕੀ ਆ ਥੱਲਿਓਂ ਵੇਖੋ ਕੱਲੇ ਦੋਸਤੋ, ਕਿ ਵੈਸੇ ਨਹੀਂ ਵੀ ਮਾੜੇ ਧੀੜੇ ਪਸ਼ੂ ਤੇ ਰੁਪਈਏ ਜ਼ਿਆਦੇ ਮੰਗੀ ਜਾਂਦੇ ਆ, ਪਸ਼ੂ ਵੀ ਹੱਕ ਰੱਖਦੇ ਆ। ਕੋਈ ਤੁਹਾਨੂੰ ਵੀ ਲੱਗੂਗਾ ਵੀ ਕੋਈ 75 80 ਹਜ਼ਾਰ ਵਾਲੀ ਸ਼ੈ ਸੀ ਤੇ 70,000 ਦੀ ਚਲੋ ਮਿਲਣ ਡਈ ਅੱਜ।
ਰੋਣਾ ਵੀਰ ਜੀ ਲਈ ਕਰਕੇ ਰੋਣਾ ਦੇਣੀ, ਇਹ ਤੇ ਘਾਟਾ ਪਾ ਕੇ ਆਪਾਂ ਦੇ ਨਹੀਂ ਡੇ ਹੈ ਨੀ, ਲੈਣੀ ਤੇ ਕਮਾਈ ਆ, ਪਰ ਲੈ ਕਮਾਈ ਪਤਲੀ ਲੈਣੀ ਆ।
ਆ ਨਹੀਂ ਨਹੀਂ, ਨਫਾ ਤਾਂ ਲੈਣਾ ਹੀ ਆ, ਚਲੋ ਵਪਾਰ ਦਾ ਕੰਮ ਆ। ਹਾਂ, ਤੇ ਸਤਨਾਮ ਅੱਗੇ ਆਪਣੇ ਕੋਲ ਜਿਹੜੀ ਇਹ ਆ ਗਈ ਬੈੜ ਛਿੱਗੀ, ਇਹ ਕੰਨੀਆਂ ਖੜੀਆਂ ਨਾ, ਲਓ ਜੀ ਕੰਨੀਆਂ ਖਲੋਤੀਆਂ ਨੇ, ਠੀਕ ਆ ਜੀ।
ਇੱਕ ਮਿੰਟ, ਹਾਂ ਇਹ ਦੂਜੇ ਸੂਏ ਵੀਰ ਜੀ 6 ਦੰਦ ਵੇਖੋ, ਛੇ ਕਰਾਓ। ਆਹ ਵੇਖੋ ਬਿਲਕੁਲ ਕੰਨਿਆ, ਆਹ ਵੇਖੋ ਦੋਵੇਂ ਸਾਈਡਾਂ ਖਲੋਤੇ ਆ।
ਸੋਨੇ ਵਰਗੀ ਗੱਲ ਆ, ਤੇ ਕੰਮ ਜਿਹੜਾ ਸੋਨੇ ਵਰਗਾ ਕਰੀਏ ਤੇ ਸੋਨੇ ਵਰਗੀ ਗੱਲ ਕਰੀਏ ਫਿਰ ਸਵਾਦ ਆਉਂਦਾ।
ਹਾਂ ਜਰਸੀ ਦਾ ਸਾਹੀਵਾਲ ਦਾ ਮਿਕਸ ਚੱਲੋ, ਜਾਓ ਜਿੱਦਾਂ ਮਰਜ਼ੀ ਚੱਲੋ, ਠੰਡੀ ਵੇਖੋ ਜੀ।
ਆਹ ਵੇਖੋ ਜੀ, ਬਾਕੀ ਨਿੱਗਰ ਵੇਖੋ ਤੁਸੀਂ, ਕਰਮਾਂ ਵਾਲੀ ਪਲੀ ਪਲੀਤੀ ਵੇਖੋ। ਤਾਂ ਦੂਜਾ ਸੂਆ ਬਾਹਰ ਨੇ ਸੂਣਾ ਇਹਨੇ, ਨੋਕ ਵਾਲਾ ਥਣ ਆ, ਸੁੰਬਾ ਥਣ ਆ, ਠੀਕ ਆ ਜੀ।
ਹਾਂਜੀ
ਆਹ ਵੇਖੋ, ਲਿਆ ਪ੍ਰਤਾਪ ਸਿੰਘ ਬਾਹਰ,
ਲੈ ਚੱਲ।
ਲਓ
ਵਾੜਕਾ ਦੀ ਮੱਝ ਹੀ ਹੈਗੇ।
ਹਾਂਜੀ ਹਾਂਜੀ,
ਆਹੋ
ਦਿਨ ਵਛੀ ਨੇ ਪੰਜ ਚਾਰ ਲੈ ਨੇ, ਮੇਲਾ ਕਰਮਾਂ ਵਾਲੀ ਲਾ ਦੂਗੀ ਪੂਰਾ।
ਹਾਂ, ਵੇਖੋ ਬਈ ਦੋਸਤੋ, ਠੀਕ ਆ ਜੀ, ਬਹੁਤ ਸੋਹਣੀ ਢਿੱਲ, ਵਖਾਲਾ ਵਖੂਲਾ ਬੜਾ ਸਾਫ ਸੁਥਰਾ, ਠੀਕ ਆ ਜੀ।
ਹਾਂ
ਵਾਈਟ ਚੱਡਾ, ਨਾੜਾ ਨੂੜਾ ਹਵਾਨੇ ਚੱਡੇ ਦੇ ਉੱਪਰ ਬਹੁਤ ਆ। ਇੱਕ ਵਾਰੀ ਪ੍ਰਤਾਪ ਮਾੜਾ ਜਿਹਾ ਸੰਭਲ ਕੇ, ਹਾਂ ਆ ਪ੍ਰਤਾਪ, ਕੋਈ ਨੀ ਕੋਈ ਨੀ, ਆਹ ਵੇਖੋ ਥੋੜਾ ਸੰਭਲ ਕੇ ਇੱਕ ਵਾਰੀ ਹੋਰ ਗੇੜਾ ਕਢਾ ਦੇ।
ਰੱਖ ਹੋਈ ਪੂਰੀਆਂ ਕਾਲੀਆਂ ਪੈਂਦੀਆਂ। ਲੈ ਚੱਲ।
ਲਓ ਜੀ, ਪਲੀ ਸੰਭੀ ਵਾਲੇ ਪਾਸੇ ਛੱਕਾਂ ਹੀ ਟੁੱਟੀਆਂ ਪਈਆਂ ਨੇ ਤੇ ਥਣ ਥੁਣ ਬਹੁਤ ਸੋਹਣਾ, ਠੀਕ ਆ ਜੀ।
ਅੰਤੀ ਕੋਈ ਨਹੀਂ ਵੀਰ ਜੀ। ਹਾਂ ਬਾਕੀ ਲੇਵੇ ਲੂਵੇ ਦੀ ਪੂਰੀ ਕਰਮਾਂ ਵਾਲੀ ਨਗਰ ਲੇਵਾ ਰੱਖੂਗੀ।
ਤੇ
ਚਲੋ ਹਲੇ ਕੋਈ ਪਲੂਣ ਪਲਾਨ ਪਈ ਆ,
ਹਾਂ ਚੰਗੀ ਆ।
ਛੋਟਾ ਜਿਹਾ ਫੇਸ ਲੱਗਾ,
ਹਾਂ ਦੇਖੋ ਜੀ,
ਫੇਰ ਦੇ ਹੱਥ।
ਮੈਂ ਚਲੋ ਤੇ ਕੁਰਲੀ
ਲਓ ਜੀ।
ਸੰਧੂ ਸਾਹਿਬ ਔਰ ਖੁੱਲੀ ਛੱਡ ਕੇ ਤੇ ਪਿੰਡ ਵਾਲੀ ਗੱਲ ਬਣ ਗਈ।
ਹਾਂ, ਵੀ ਕੋਈ ਸ਼ੂਕਰ ਜੀ ਨੀ ਗੀ, ਐ ਨੀ ਕੋਈ ਗੱਲ ਹੈਗੀ ਵੀ ਭੱਜੀ।
ਨਾ ਨਾ ਨਾ, ਠੰਡ ਸ਼ੁਕਰ ਤਾਂ ਲੈਣੀ ਨਹੀਂ ਵੀਰ
ਤਾਂ ਲੈਂਦੀ ਨਹੀਂ,
ਹਾਂ, ਵੀ ਟੱਪ ਟਪਾ ਕੇ ਕਹਾ ਘਰ ਦੀ ਦੂਜੀ ਕੋਠੇ 'ਚ ਪਹੁੰਚ ਜਾਂ ਕੋਠੇ ਦੀ ਚੜ੍ਹ ਜੇ ਕਿਤੇ।
ਜੀ। ਹਾਂ ਬਸ, ਹਾਂਜੀ ਹਾਂਜੀ
ਆਹ ਵੇਖੋ, ਐਨ ਪੂਰੀ ਨਰਮ ਤੋਰਾ, ਠੰਡੀ ਧੀਰੀ ਆ।
ਹਾਂਜੀ।
ਬਾਕੀ ਸਲੱਗ ਸੁਲੱਗ ਤੁਸੀਂ ਦੇਖ ਹੀ ਲਈ ਆ, ਜਿੰਨੀ ਕੁ ਤਸੱਲੀ ਕਰਾਉਣੀ ਫਰਜ਼ ਬਣਦਾ ਉਨੀ ਕੁ ਆਪਾਂ ਜ਼ਰੂਰ ਕਰਵਾ ਦਈਦੀ ਮੌਕੇ ਤੇ।
ਇਹ ਹਾਂਜੀ, ਕੰਨੇ ਫਿਰ ਇੱਕ ਦੂਜੇ ਤੋਂ ਪਰੇ ਆ, ਪੂਰੀਆਂ ਨਿੱਗਰ ਵੱਛੀਆਂ।
ਹਾਂ
ਇਹ ਨਹੀਂ ਵੀ ਕੋਈ ਮਗਰੋਂ ਉਸ ਕਈ ਵਾਰ ਮਤਲਬ ਹੁੰਦੀਆਂ ਸੁੱਕੀਆਂ ਹੀ, ਉਹ ਕੰਮ ਨਹੀਂ, ਪੂਰੀਆਂ ਨਿੱਗਰ ਆ, ਬਰੀਕੀ ਬਰੂਕੀ ਆ।
ਹਾਂ, ਲੋ ਪਿੱਤ ਵਾਲੀਆਂ ਕਰਮ ਵਾਲੀਆਂ ਆ, ਦੁੱਧ ਕੱਢੂਗਾ ਪਸ਼ੂ ਉਹ ਜਿਹੜਾ ਲਹੂ ਪਿੱਤ ਵਾਲਾ ਪਲਿਆ ਪਲੀਤਾ, ਅੰਦਰ ਕੁਛ ਗਿਆ ਹੋਊਗਾ ਤਾਂ ਸੁਣਾ ਆਵਾਜ਼ ਆਉਣੀ ਹੈ।
ਹਾਂ ਹਾਂ ਹਾਂਜੀ, ਹਾਂ ਬਸ ਬਸ ਬਸ।
ਤੇ ਇਹ ਕਿੰਨੇ ਦੀ ਦੇ ਦਈਏ?
ਇਹ ਹੁਣ ਤੁਸੀਂ ਦੱਸ ਦਿਓ, ਵੱਛੀ ਤੇ ਉਹਨਾਂ ਦੇ ਬਰਾਬਰ ਦੀ ਆ।
ਹਾਂ,
ਪਰ ਆਪਾਂ ਕਰਨੀ ਨਹੀਂ ਗੀ ਉਹਨਾਂ ਦੇ ਬਰਾਬਰ।
ਲੈ
ਹੁਣ ਇੱਕੋ ਵੱਡੇ ਲੈਣਾ ਤੂੰ ਲਾਈ ਜਾਈਏ ਕੰਮ
ਹਾਂ
ਅੱਛਾ, ਇਹ ਹੈ ਸ਼ੱਕ ਕੋਈ ਨਹੀਂ
ਆ, ਥੋੜਾ ਉੱਤਰ ਜਿਹਾ ਰੱਖ ਦਈਏ। ਨਹੀਂ ਨਾ ਤਾਂ ਹਾਈਟ 'ਚ ਸ਼ੱਕ ਆ, ਨਾ ਹੀ ਉਹਨਾਂ ਦੇ ਵਜਨ ਵੱਡੇ 'ਚ, ਨਾ ਹੀ ਥੱਲੇ ਚੱਡੇ ਵਾਲੇ ਪਾਸੇ ਸ਼ੱਕ ਆ।
ਹਾਂ, ਵਜਨ ਵੀ ਪੂਰਾ, ਨਸਲ ਵੀ ਚੰਗੀ ਆ।
ਤੇ ਸੂਆ ਵੀ ਕੋਈ ਇਹ ਨਹੀਂ ਵੀ ਜ਼ਿਆਦਾ ਵੱਡੇ ਵਡੇਰੇ ਦੂਜੇ ਸੂਬੇ ਦੇ ਵਿੱਚ।
ਹਾਂ, ਇਹਦਾ 2000 ਛੱਡਦਾ ਜਦੋਂ ਜਾਂਦੇ ਜੀ, 70 ਛੱਡਦਾ 8
70 ਚੋਂ 68 ਦੀ ਇੱਕ ਗੱਲ ਕਰੀਏ ਸਹੀ
ਨਹੀਂ ਨਹੀਂ, ਸਤਨਾਮ ਸਿੰਘ,
ਹੁਣ ਨਾ ਹੋਗਾ।
ਜੀ।
ਹੁਣ ਛੋਟੀਆਂ ਜਿੰਨੀਆਂ ਮਰਜ਼ੀ 65,000 ਦੀ ਵੱਛੀ ਦਵਾਂਗੇ ਸੰਧੂ ਸਾਹਿਬ।
ਉਹ
ਵਾਹ, 65,000 ਦੀ।
ਹਾਂ, ਸੋਟੀ ਲਾ ਕੇ ਇੱਥੇ ਦੇ ਉਹ ਨਹੀਂ ਹੁੰਦਾ।
ਧਨੀਆ ਮਾਰਤਾ
ਲਓ ਵੀ ਸਹੀ ਹੋ ਗਿਆ, 65,000 ਦੀ।
ਸਹੀ ਤੇ ਕਰਦਾ, ਪਰ ਵੱਛੀ ਜ਼ਿਆਦੀ ਕਮਰੇ।
ਹੈਗੀ ਕਸਰ ਕੋਈ?
ਉਹ ਜਾਣਦੇ ਜਿਆਦੀ ਜਿਆਦੀ ਕਿੰਨੀ
ਨਹੀਂ ਨਹੀਂ ਨਹੀਂ, ਮਿਹਰਬਾਨੀ ਹੋਣੀ ਇਹ
ਲਓ ਜੀ, 65,000 ਦੀ ਇਹ ਵੈੜ ਮਿਲ ਜੂਗੀ, ਪੂਰੀ ਤਸੱਲੀ ਨਾਲ ਮੇਰਾ ਭਰਾ ਦੇਖ ਲੈ।
ਹਾਂ ਵੀਰ ਜੀ, 20-22 ਕਿਲੋ ਵਾਲੀ ਵੱਛੀ ਹੈ, ਚਲੋ ਮਹਾਰਾਜ ਸੁੱਖ ਰੱਖੇ, ਚਲੋ ਭੈਣ ਭਰਾ ਲੈ ਜੂ, ਕੋਈ ਯਾਦ ਕਰੂਗਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਆਪਣਾ ਤੇ ਕੰਮ ਹੀ ਇਹੋ ਆਪਾਂ।
ਅੱਗੇ ਨੈਕਸਟ ਸਤਨਾਮ ਆਪਣੇ ਕੋਲ ਜਰਸੀ ਆ ਗਈ।
ਇਹ ਵੀਰ ਜੀ ਜਰਸੀ ਜਿਹਦੀ ਮਤਲਬ ਚਾਰ ਦੰਦ ਆ ਤੇ ਬੱਚਾ ਤੇ ਇਹਦਾ ਹੈ ਨਹੀਂ, ਚੜਾਈ ਕਰ ਗਿਆ।
ਅੱਛਾ ਜੀ,
ਇਹ ਸੂਈ ਨੂੰ ਆਪਣੇ ਕੋਲ ਹੀ ਸੂਈ ਮਤਲਬ ਤੇ ਹਾਂ, ਕੋਈ ਡੇਢ ਕੁ ਮਹੀਨਾ ਹੋ ਗਿਆ ਜੀ।
ਬਗੈਰ ਬੱਚਿਓਂ ਆ। ਲਓ ਜੀ, ਤੇ ਦੁੱਧ?
ਤੇ ਦੁੱਧ 10 ਕਿਲੋ, ਜਿੱਦਾਂ ਕੋਈ ਮਰਜ਼ੀ ਕੰਡੇ ਚੜੀ ਜਾਵੇ, ਲੈ ਜਾ।
ਲਓ ਜੀ, ਪੱਕਾ ਦੁੱਧ ਜਿਹੜਾ ਦੋਸਤੋ 10 ਕਿਲੋ ਭਾਂਡੇ 'ਚ ਪੈਂਦਾ।
ਹਾਂ, ਏਦਾਂ ਮਿਲਦੀ ਪਹਿਲਾਂ ਇਹਨੂੰ ਕੋਈ ਏਦਾਂ ਹੀ।
ਆਹ ਦੇਖੋ, ਠੀਕ ਆ ਜੀ। ਬਾਕੀ ਬਿਲਕੁਲ ਕੋਕਾ ਕੋਲਾ ਦਾ ਰੰਗ ਆ, ਕੌਫੀ ਕਲਰ ਦਾ ਰੰਗ ਆ, 10 ਕਿਲੋ ਦੁੱਧ ਤੇ ਸੂਈ ਨੂੰ ਕੋਈ ਡੇਢ ਕੁ ਮਹੀਨਾ ਹੋ ਗਿਆ ਤੇ ਬਗੈਰ ਬੱਚੇ ਤੋਂ ਆ।
ਹਾਂ, ਵੱਛੀ ਚੰਗੀ ਕਿਨੇ ਸਾਂਭੀ ਸੁੰਭੀ ਥੋੜੀ ਘੱਟ ਹੀ ਵਿਚਾਰੀ। ਚਲੋ ਆ ਮੇਰੇ ਕੋਲ ਸਗੋਂ ਥੋੜੀ ਆ ਕੇ ਕਾਇਮ ਹੋ ਗਈ, ਪਹਿਲਾਂ ਬਾਹਲੀ ਮਰੇੜੀ ਹੁੰਦੀ ਜੀ।
ਅੱਛਾ ਅੱਛਾ,
ਹਾਂ, ਬਾਕੀ ਲੇਵੇ ਲੂਵੇ ਦੀ ਬੜੀ ਖਬਰਦਾਰ, ਚਵਾ ਵੀ ਬਹੁਤ ਸੋਹਣਾ ਲੱਗਾ।
ਹਾਂ
ਤੇ
ਰੰਗ ਵੀ ਬੜਾ ਸੰਧੂ ਸਾਹਿਬ, ਰਾਮ ਵਰਗਾ
ਹਾਂ, ਰਾਮ ਵਰਗਾ, ਇਹ ਫੌਜੀਆਂ ਦੇ ਰਾਮ ਵਰਗਾ, ਇਹ ਫੌਜੀਆਂ ਦੇ ਰਾਮ ਵਰਗਾ ਹੀ ਹੈ, ਵਾਕਈ ਗੱਲ ਸਹੀ ਹੈ।
ਉਹਦਾ ਮਨ ਕਰਦਾ ਹੀ ਪੀਣ ਨੂੰ। ਹਾਂ,
ਲੈ ਵੀ ਠੀਕ ਆ। ਸੋ ਮੂੰਹ ਮੱਥੇ ਦੀ ਚੰਗੀ ਆ, ਜਰਸੀ ਬਰੀਡ ਦੇ ਵਿੱਚ ਇਹ ਦੋਸਤੋ ਤੁਸੀਂ ਵੱਛੀ ਦੇਖ ਰਹੇ ਜੇ।
ਹਾਂਜੀ,
ਹੈ ਵੀ ਮੈਨੂੰ ਤਾਂ ਸਤਨਾਮ ਇਹ ਪਹਿਲਾਂ ਨਹੀਂ ਹੈ ਨਾ।
ਪਹਿਲੇ ਪਹਿਲੇ ਚੌਕੀ ਆ ਨੇ, ਚੌਕੀ ਦੇ ਮਾੜੇ ਮਾੜੇ ਪੱਟੇ ਆ, ਮਾੜੇ ਮਾੜੇ ਪੱਟੇ ਚੌਕੀ ਦੇ।
ਹਾਂ, ਚਾਰ ਦੰਦ ਆ। ਹਾਂ, ਲਓ ਜੀ, ਸੋ ਜਰਸੀ ਦੇ ਸ਼ੌਕੀਨ ਵੀਰਾਂ ਲਈ ਆ, ਜਰਸੀ ਦੀ ਵੱਛੀ ਆ, ਬਗੈਰ ਬੱਚੇ ਤੋਂ ਆ, 10 ਕਿਲੋ ਦੁੱਧ ਕੋਈ ਭਰਾ ਚੋਈ ਜਾਊਗਾ ਰਮਾਨ ਦੇ ਨਾਲ।
ਓਏ
ਠੀਕ ਆ, ਸੋ 10 ਕਿਲੋ ਦੁੱਧ। ਤੇ ਇਹ ਸਤਨਾਮ ਦਵਾਂਗੇ ਕਿੰਨੇ ਦੀ?
ਇਹਦੇ ਵਿੱਚ ਛੋਟਾ ਜਿਹਾ ਕੰਮ ਕਰ ਦੇਣਾ, 35,000 ਦੀ ਪਹੁੰਚ ਤੇ ਪਹੁੰਚਾ ਦਾਂਗੇ।
ਆ 35,000 ਦੀ।
ਹਾਂ, 35 ਪਹੁੰਚਾ ਦਾਂਗੇ, ਕੋਈ ਗੱਲ ਨਹੀਂ।
ਅਜੇ ਵੀ ਛੋਟਾ ਨੀਗਾ ਪ੍ਰਤਾਪ ਸਿੰਘ, ਖਿੱਚ ਕੇ ਕੰਮ ਕਰੀਏ।
ਨਹੀਂ, ਛੋਟਾ ਹੀ ਆ, ਛੋਟਾ ਹੀ ਆ।
ਹਾਂ,
1000 ਰੁਪਇਆ ਛੱਡ ਦਾਂਗੇ ਸੰਧੂ ਸਾਹਿਬ।
34 ਦੀ
ਹਾਂ,
ਲੈ ਨਹੀਂ ਨਹੀਂ, ਹੁਣ ਨਹੀਂ, ਮਿਹਰਬਾਨੀ।
ਵੱਡੀ ਛਾਲ ਹੀ ਮਾਰੀ ਤੂੰ।
ਹੁਣ ਤੇ ਮੇਰੇ ਨਾਲ ਡੰਡਾ ਮਾਰਨਾ ਲੱਕ ਲੱਕ ਦੇ।
ਹਾਂ, ਨਹੀਂ ਨਹੀਂ, ਜ਼ਿਆਦਾ ਨਾ ਵਿੱਚ ਥੋੜੀ ਜਿਹੀ ਮੁੱਲ ਨਾ ਲਈ ਜਾ ਵੀ।
ਠੀਕ ਆ ਜੀ।
ਜੀ। ਲਓ ਦੋਸਤੋ, 34,000 ਦੀ ਇਹ ਪਹੁੰਚ ਹੋ ਜੂਗੀ, ਠੀਕ ਆ ਜੀ।
ਹਾਂਜੀ,
ਤੇ ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੋ ਤੁਸੀਂ। ਆਪਾਂ ਵਾਰ-ਵਾਰ ਤਾਂ ਕਰਕੇ ਕਹਿੰਦੇ ਆ ਵੀ ਕੋਈ ਭਰਾ ਇਹ ਨਾ ਆਖੇ ਕਿ Rajsandhu ਵੀਰ ਵੀਡੀਓ ਪਾਈ ਆ ਤੇ ਤਸੱਲੀ ਨਾ ਕਰੀਏ, ਕਿਉਂਕਿ ਅੱਗੇ ਸਤਨਾਮ ਵੀਰ ਉਹਨਾਂ ਨੇ ਚੋ ਕੇ ਵੇਖੀਆਂ ਨੇ, ਇਹਨਾਂ ਦੀਆਂ ਤਸੱਲੀਆਂ ਤੇ ਤੁਸੀਂ ਖਰੀਦਣਾ ਮਾਲ,
ਬਸ ਨਹੀਂ, ਜਿੱਦਾਂ ਮਰਜੀ,
ਬਿਲਕੁਲ ਤਸੱਲੀ ਕਰਿਆ ਕਰੋ ਭਾਈ।
ਉਹ ਤੁਹਾਡੀ ਜ਼ਿੰਮੇਵਾਰੀ ਹੈ ਵੀ ਇਹਨਾਂ ਦੀ ਤਸੱਲੀ ਤੇ ਖਰੀਦਣਾ।
ਕੋਈ ਚੱਕਰ ਨਹੀਂ ਵੀਰ ਜੀ। ਵੇਖੋ ਆਪਾਂ ਮਹਾਰਾਜ ਤੋਂ ਰੱਬ ਤੋਂ ਡਰ ਕੇ ਨਹੀਂ ਆ, ਆਪਦੀ ਲੋੜ ਨਹੀਂ ਮਾੜੀ ਲੈਣੀ, ਤਸੱਲੀ ਦਾ ਮਤਲਬ ਹੁਣ ਅੱਜ ਦੀਆਂ ਉੱਤੇ ਭੇਜੀਆਂ ਨਹੀਂ, ਮਤਲਬ ਇੱਕ ਦੋ ਆਈ ਨਾਲੇ ਗਈਆਂ, ਅੰਮ੍ਰਿਤਸਰ ਗਈਆਂ, ਸੁਲਤਾਨਪੁਰ ਲੋਧੀ ਗਈਆਂ, ਘਰ ਜਾ ਕੇ ਚਵਾ ਕੇ ਫਿਰ ਪੈਸੇ ਲੈਂਦੇ ਆ ਜੀ।
ਹਾਂਜੀ ਹਾਂਜੀ, ਆਹ ਆਹ ਸਹੀ ਗੱਲ ਹੈ ਵੀਰ, ਚੰਗੀ ਗੱਲ ਆ
ਹਾਂ, ਇਹ ਨਹੀਂ ਹੈਗਾ ਵੀ ਚੱਲ ਕੋਈ ਨਹੀਂ ਅਗਲੇ ਨੂੰ ਆਖੋ ਪਾ ਲਓ ਪੈਸੇ ਵੇਖੀ ਦੇਖੀ ਨਾ, ਉਹ ਕੰਮ ਨਹੀਂ।
ਬਿਲਕੁਲ। ਲਓ ਵੀ ਅੱਗੇ ਨੈਕਸਟ ਆਪਾਂ ਤੁਹਾਨੂੰ ਅਗਲੀ ਵੈੜ ਦਿਖਾਉਣੇ ਆ, ਕ੍ਰੋਸ ਆਂਗਾ ਕੋਈ ਰਾਤ ਸਾਹੀਵਾਲ ਦਾ ਮੰਨ ਲੈ ਭਰਾ ਮੇਰਾ।
ਹਾਂਜੀ,
ਤੇ ਇਹ ਕੀ ਵੇਰਵਾ ਇਹਦਾ ਵੀਰ?
ਇਹਦੇ ਵਿੱਚ ਜੀ 7 ਕਿਲੋ ਦੁੱਧ ਜੇ ਤੇ 3 ਮਹੀਨੇ ਚੈੱਕ ਪਾਸ ਆ ਭਾਜੀ ਸਵੇਰੇ ਕਰਾਈ ਆ।
ਹਾਂਜੀ, ਗੱਬਣ ਤੋਕੜ ਗੱਬਣ ਆ ਗਈ ਆਪਣੇ ਕੋਲ।
ਇਹ ਆਈ ਹੈ ਜੀ।
ਹਾਂਜੀ ਹਾਂਜੀ,
ਲਓ ਵੀ 7 ਕਿਲੋ ਦੁੱਧ ਜੋਖਮਾ ਹੈ ਨੈਟ।
ਹਾਂ ਹਾਂ, ਉਹ ਆਪਣਾ ਚੋਈ ਜਾਣੀ ਆ ਰੇ
ਲਓ ਜੀ 7 ਕਿਲੋ ਦੁੱਧ ਤੇ 3 ਮਹੀਨੇ ਦੀ ਅੱਜ ਕਰਾਤੀ ਚੈੱਕ।
ਚੈੱਕ ਪਾਸ ਆ ਜੀ, ਅੱਜ ਸਵੇਰੇ ਕਰਾਈ ਆਪਣੇ ਇੱਥੇ ਘਰੇ ਡਾਕਟਰ ਕੋਲ।
ਲਓ ਜੀ ਅੱਜ ਚੈੱਕ ਪਾਸ ਸਤਨਾਮ ਹੋਣਾ ਨੇ ਆਪਦੇ ਕਿੱਲੇ ਤੋਂ ਇੱਥੋਂ ਕਰਵਾਤੀ ਆ।
ਹਾਂਜੀ, ਤੇ ਇਹਦਾ ਨਾ ਇੱਕ ਸਾਲ ਦੇ ਧਾਰਾ ਮਤਲਬ ਥੋੜ੍ਹੀਆਂ ਆਉਣੀਆਂ, ਮਟੈਰ ਹੋਈ ਸੀ ਤੇ ਸਰ ਘਟ ਗਿਆ ਸੀ, ਤੇ ਹੁਣ ਕੋਈ ਭੈਣ ਭਰਾ ਤਿਲ ਵੱਲ ਕੇ ਲੈ ਲਏ ਜਾਂ ਜਿੱਦਾਂ ਮਰਜ਼ੀ ਲੈ ਲਏ, ਥਾਂ ਉਦਾਂ ਮੈਂ ਇੱਧਰ ਕਬੈਣੀ ਵਾਲੇ ਮਗਰ ਲੈ ਜਾਓ।
ਅੱਛਾ ਜੀ, ਇੱਕ ਬਹਿਣੀ ਵਾਲਾ ਕਿ ਬਹਿਣੀ ਵਾਲੇ ਪਾਸਿਓਂ?
ਹਾਂ, ਚੁੱਕਦੀ ਹਾਂ, ਮਟੈਰ ਸੀ ਨਾਲ ਘਟਿਆ, ਬਾਕੀ ਉਹ ਖਤਰੇ ਦੀ ਗੱਲ, ਚਲੋ ਐਡਵਾਂਸ ਪੂਰਾ ਹੋਣਾ ਫੇਰ ਗਾ, ਪਰ ਹੁਣ ਮੌਕੇ ਤੇ ਘੱਟ ਆ।
ਠੀਕ, ਮਗਰਲੇ ਥਾਂ ਚੋਂ ਔੜ ਚੁੱਕਦੀ ਇੱਕ ਸਾਈਡ। ਠੀਕ ਆ ਜੀ, 7 ਕਿਲੋ ਦੁੱਧ ਆ ਦੋਸਤੋ, 7 ਕਿਲੋ ਦੁੱਧ ਆ ਹੁਣ ਮੌਕੇ ਤੇ, ਤੇ 3 ਮਹੀਨਿਆਂ ਦੀ ਗੱਭਣ ਚੈੱਕ ਪਾਸ,
ਹਾਂ, ਥਾਂ ਕੋਈ ਮੰਨ ਲਓ ਵੀ ਤਿੱਲੜ ਮੰਨ ਲਏ, ਭਾਵੇਂ ਕੋਈ ਚੱਲਦਾ ਮੰਨ ਲਏ, ਧਾਰਾਂ ਆਉਂਦੀਆਂ ਵਾ।
ਧਾਰਾਂ ਆਉਂਦੀਆਂ ਨੇ।
ਹਾਂ
ਠੀਕ ਆ ਜੀ, ਉਹ ਚਲੋ ਜਿੱਦਾਂ ਵੀ ਤੁਹਾਡੀ ਆਪਸੀ ਉਹਨਾਂ ਨੇ ਸਲਾਹ ਮਸ਼ਵਰਾ ਕੀਤਾ ਵੀ ਜਿਵੇਂ ਮੰਨ ਕੇ ਉਹਨਾਂ ਖਰੀਦਣੀ ਖਰੀਦ ਲੈਣਾ।
ਹਾਂਜੀ ਹਾਂਜੀ, ਹਾਂ ਚਲੋ ਲੈ ਚਲੋ।
ਠੀਕ ਆ ਜੀ, ਤੇ ਤੋਕੜ ਗੱਭਣ ਨਾਗ ਆ ਜਿਹੜਾ ਇੱਕੋ ਇੱਕ ਨਾਗ ਸੀ, ਅੱਜ ਤੋਕੜ ਗੱਭਣ ਆਪਾਂ ਤੁਹਾਨੂੰ ਇਹ ਦਿਖਾ ਰਹੇ ਆ। ਤੇ ਰੰਗ ਪ੍ਰਿੰਟ ਤੁਸੀਂ ਇਹਦਾ ਵੇਖ ਲਓ, ਠੀਕ ਆ ਜੀ, ਥਣ ਵੇਖ ਲਓ, ਬਾਕੀ ਜੋ ਵਿੱਚ ਗੱਲਬਾਤ ਹੈਗੀ ਧਾਰਾਂ ਆਉਂਦੀਆਂ ਨੇ, ਆਉਣ 5 ਆਉਣ 10 ਆਉਣ 7 ਆਉਣ, ਤੁਸੀਂ ਇੱਥੇ ਮੌਕੇ ਤੇ ਆਣ ਕੇ ਵੇਖ ਲਿਓ।
ਬਾਕੀ ਹਾਂਜੀ,
ਤੇ ਸੌਦਾ ਤੁਸੀਂ ਤਿਲੜਾ 'ਚ ਕਰਨਾ ਹੈ ਜਾਂ ਅਗਲੇ ਸੂਬੇ ਦੇ ਵਿੱਚ ਆਪਾਂ ਕਹਿ ਦਈਏ ਵੀ ਥਣ ਪੂਰਾ ਹੋ ਜਾਏਗਾ, ਕੋਈ ਟ੍ਰੀਟਮੈਂਟ ਉਹ ਆਉਣ ਵਾਲਾ ਸਮਾਂ, ਠੀਕ ਹੈ ਜੀ।
ਉਹ ਥਣ ਪੂਰਾ ਹੋ ਜੂਗਾ ਜੀ, ਥਾਂ ਦੇ ਮਟੈਰ ਸਾਹਿਬ ਨਾਲ ਤਾਂ ਤੁਹਾਨੂੰ ਪਤਾ ਪੂਰਾ ਹੋ ਜਾਂਦਾ ਨਾ ਵਾ। ਬਾਕੀ ਵਿੱਚੋਂ ਸਾਹਿਬ ਕੋਈ ਨਾਰੀਅਲ ਦੀ ਹੈ ਸੀਲ ਹੀ ਦੇਖੋ, ਇਹ ਨੀ ਵੀ ਕੋਈ ਲੱਤਾਂ ਮਾਰੀ ਜਾਊ, ਉਹ ਕੰਮ ਨਹੀਂ ਹੋਣਾ।
ਹਾਂ ਠੀਕ ਆ ਜੀ, ਠੀਕ ਆ ਜੀ, ਠੀਕ ਆ। ਲਓ ਜੀ 7 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਕੀ ਮੁੱਲ ਸਤਨਾਮ
ਮੁੱਲ ਦਾ ਛੁੜਿਆ 35,000 ਰੁਪਇਆ, 30 ਦੀ ਦੇ ਦਾਂਗੇ।
ਹੈ?
ਕਿੰਨੀ ਦੀ ਪਤਾ ਕਿੰਨਾ ਨੂੰ।
35
ਹਾਂ,
ਨਾ ਤੇ ਮਾਮਾ ਫੇਰ ਕਰੀ ਵੀ ਨਹੀਂ ਯਾਰ।
ਮੇਰੀ ਗੱਲ ਸੁਣ ਲੈ ਇੱਕ ਮਿੰਟ। ਇੰਨੇ ਪੈਸੇ ਮੰਗਣੇ ਨਹੀਂ ਸਤਨਾਮ ਸਾਹਿਬ, ਫਾਲਤੂ ਨਹੀਂ ਮੰਗਣੇ।
ਨਹੀਂ
25,000 ਦੀ ਕਰਾਂਗੇ ਸੰਧੂ ਸਾਹਿਬ, ਬਿਲਕੁਲ ਪਾਸ ਹੋਊਗਾ 25,000।
5000 ਬਸ ਠੀਕ ਆ।
ਚਲੋ
ਹਾਂ, 25 ਦੇ ਵਿੱਚੇ ਹੀ ਪਹੁੰਚ।
ਅੱਛਾ ਬਿਲਕੁਲ ਜੀ, 100 ਕਿਲੋਮੀਟਰ ਦੇ ਵਿੱਚ ਪਹੁੰਚ ਆ।
ਹਾਂ
ਮੈਨੂੰ ਲੱਗਦਾ ਵੀ ਜ਼ਿਆਦਾ ਨੀਗਾ, ਅਪ ਡਾਊਨ 200 ਕਿਲੋਮੀਟਰ ਬਣ ਜਾਂਦਾ ਤਾਂ 2800 ਪਹਿਲਾਂ 2800 2700 ਭਾੜਾ ਹੀ ਬਣ ਜਾਂਦਾ।
25 2600 3000 ਦਾ ਭਾੜਾ ਨਿਕਲ ਗਿਆ ਉਹ, ਮਤਲਬ 22,000 ਦੀ ਰਹਿ ਗਈ।
ਆ 22,000 ਦੀ ਰਹਿ ਗਈ ਮਗਰ।
ਹਾਂ,
ਤੋਕੜ ਗੱਭਣ ਨਾਗਾ, ਬਾਕੀ ਜਿੱਦਾਂ ਵੀ ਕਿਸੇ ਭਰਾ ਨੂੰ ਭੁੱਖ ਖਾਂਦੀ ਆ।
ਚੰਗੀ ਵੀਰ ਜੀ ਥਾਨ ਦਾ ਉਹ ਮਤਲਬ ਚਲੋ ਹਰ ਇੱਕ ਭੈਣ ਭਰਾ ਸਿਆਣਾ, ਆਪਣੇ ਦੱਸਣ ਦੀ ਲੋੜ ਕੋਈ ਨਹੀਂ ਗੀ।
ਹਾਂ ਹਾਂ
ਮਟੈਰ ਸਾਹਿਬ ਥਾਨ ਤੁਹਾਨੂੰ ਪਤਾ ਵੀ ਆਟੋਮੈਟਿਕ ਪੂਰਾ ਹੋ ਜਾਂਦਾ ਮੁੜ ਕੇ।
ਬਿਲਕੁਲ ਜੀ।
ਭਾਈ ਕੋਈ ਦਿੱਤਾ ਨਹੀਂ।
ਹਾਂ,
ਅੱਗੇ ਸਤਨਾਮ ਇੱਕ ਆਪਣੇ ਕੋਲ ਬੂਰੀ ਆ ਗਈ, ਨੀਲੋ।
ਬੂਰੀ ਆ ਗਈ ਜੀ ਨੀਲੀ ਦੀ।
ਨੀਲੋ ਆ ਗਈ ਦੋਸਤੋ, ਬੂਰੀ ਕੱਟੀ ਆ।
ਤੇ ਬਹੁਤ ਸੋਹਣੀ ਝੋਟੀ ਕੱਟੀ ਆ, ਬਹੁਤ ਸ਼ੌਂਕ ਰੱਖਦੇ ਭਰਾ, ਬੂਰੀ niliravi, ਠੀਕ ਆ ਜੀ। ਆਹ ਵੇਖੋ ਬਿੱਲੀ ਮਣਕੀ ਅੱਖਾਂ ਚੱਕਰੀਆਂ ਬਣੀਆਂ ਪਈਆਂ ਨੇ ਤੇ ਮੱਥੇ ਬੱਲ ਬੱਗੀ ਮੁੱਛ, ਅਗਲੇ ਪੈਰਾਂ ਤੇ ਜਵਾਬ, ਮਗਰਲੇ ਪੈਰ ਵੀ ਧੁੱਪੇ ਆ, ਚਾਰੇ ਪੈਰ ਹੀ ਧੁੱਪੇ ਆ, ਸੂ ਤੇ ਵੀ ਨਿਸ਼ਾਨ ਆ ਤੇ ਥਣ ਵੀ ਤੁਹਾਨੂੰ ਇੱਥੋਂ ਆਪਾਂ ਲਾਗਿਓਂ ਮਾੜਾ ਜਿਹਾ ਦਿਖਾਈ ਦੇਈਏ।
ਹਾਂਜੀ, ਚਾਰੇ ਚਾਰੇ ਮਾਰ ਲਿਆ ਵੀ ਹੈਗਾ ਜੀ, ਸੂਤ ਵੀ ਹੈਗਾ ਜੀ। ਹਾਂ,
ਆਹ ਦੇਖੋ ਬਲੈਕ ਥਣ ਨੇ ਚਾਰੇ ਥਣ, ਆਹ ਵੇਖੋ ਜੀ।
ਚਾਰੇ ਥਾਣੇ ਬਿਲਕੁਲ ਕੋਈ ਫੋੜ ਛਾੜ ਨਹੀਂ। ਤੁਹਾਨੂੰ ਵੀ ਪੂਰਾ ਥੱਲੇ ਵੇਖੋ ਕਿੱਡਾ।
ਲਓ ਵੀ ਬਾਕੀ ਵੱਟ ਵੁੱਟ ਬੜੇ ਆ, ਝੋਲੀ ਝਾਲੀ ਚੰਗੀ ਕੱਟੀ ਤਿਆਰ।
ਨਹੀਂ ਚੰਗੀ ਕੱਟੀ ਬਹੁਤ ਚੰਗੀ, ਏਰੀਏ ਬੜੇ ਚੰਗੇ ਦੀ ਆ ਜੀ।
ਠੀਕ ਆ ਜੀ।
ਖੇਮਕਰਨ ਏਰੀਏ ਦੀ ਤੁਹਾਨੂੰ ਪਤਾ ਉਦੋਂ ਦਾ ਮਾਲ ਬਹੁਤ ਸੋਹਣਾ ਵਾ। ਬਾਕੀ ਪੁੱਠਾ ਪੱਠਾ ਵੇਖੋ ਕਿੱਡਾ।
ਲੈ ਵੀ ਹਾਂ,
ਹੁਣ ਤੇ ਸੰਧੂ ਸਾਹਿਬ ਅਸੀਂ ਰਹਿੰਦੇ ਖੇਮ ਕਰਨ ਵਾਲੇ ਹੈਗੇ।
ਉਹ ਮੈਂ ਪੱਕਾ ਕਿ ਦਫ਼ਤਰ ਨਹੀਂ ਬਣਾਇਆ ਜਿੱਥੇ ਲਿਖਿਆ ਵੀ ਕੈਰੋਂ ਸਤਨਾਮ ਤੇ ਪ੍ਰਤਾਪ।
ਉਹੀ ਗੱਲ ਬਣ ਗਈ, ਨਹੀਂ ਸਾਡਾ ਤੇਰਾ ਸਾਰਿਆ ਸਹੀ ਗੱਲ ਜੋ ਨਹੀਂ ਰਹਿੰਦੇ ਹੀ ਉਧਰ ਆ।
ਦੋ ਤੇ ਸਾਡਾ ਬਣਿਆ ਹੈਗਾ ਸਾਡਾ ਵੀ
ਆ ਚਲੋ ਚੰਗਾ ਪਸ਼ੂ
ਉਹ ਤਾਂ ਸਾਡਾ
ਹਾਂ, ਬਾਰਡਰ
ਨਿਕਲਦਾ,
ਬਹੁਤ ਚੰਗਾ ਨਿਕਲਦਾ।
ਏਰੀਆ ਜੀ ਰਹੀਦਾ ਵਾ।
ਠੀਕ ਆ, ਚੰਗੇ ਪਸ਼ੂ ਨਿਕਲਦੇ ਆ ਕਿ ਲਿਆ ਕੇ ਇਸੇ ਤਰ੍ਹਾਂ ਪੇਸ਼ ਕਰੀਏ ਕਿ ਹਾਂ।
ਹਾਂਜੀ, ਹਾਂ,
ਬਾਕੀ ਕੱਟੀ ਵੇਖੋ ਦੋਸਤੋ, ਠੀਕ ਆ ਜੀ। ਸੋ ਚੰਗੀ ਕੱਟੀ ਆ, ਗੋਲਡਨ ਬੂਰੀ ਆ, ਠੀਕ ਆ ਜੀ। ਉੱਤੋਂ ਜੱਤ ਜੁੱਤ ਵੇਖੀਏ, ਕੰਬਲੀ ਕੁੰਬਲੀ ਕਰੀਏ ਚੈੱਕ ਤੇ ਗੋਲਡਨ ਹੀ ਆ।
ਬਾਕੀ ਧੁੰਨ ਵੇਖੋ ਵੀਰ ਜੀ, ਫਿਰ ਧੁੰਨ ਵੇਖੋ ਲਬੋਚੜ ਕੱਟੀ, ਧੁੰਨ ਵੇਖੋ ਕਿੱਡਾ ਹਲੇ।
ਹਾਂ, ਆ ਲਮੋਚੜਾ ਵਾਂਗੂ ਆ ਕਿ। ਆਹ ਵੇਖੋ,
ਆਹ
ਆਹ ਦੇਖੋ ਜੀ। ਸੋ ਬਾਕੀ ਤੁਸੀਂ ਮਾਰਕਿੰਗ ਕਰੋ ਜੀ, ਚਾਰੇ ਪੈਰ ਧੁੱਪੇ ਆ, ਠੀਕ ਆ ਜੀ। ਕੋਈ ਇਹ ਨਹੀਂ ਵੀ ਜਵਾਬ ਆ ਵੀ ਚਾਰੇ ਪੈਰ ਧੁੱਪੇ ਆ ਗਿੱਟਿਆਂ ਗਿੱਟਿਆਂ ਤੱਕ, ਠੀਕ ਆ ਜੀ। ਤੇ ਬੜੀ ਲਿਮਟਿਡ ਜੀ ਮਾਰਕਿੰਗ ਆ, ਕੋਈ ਓਵਰ ਵਾਈਟਨੈਸ ਨਹੀਂ, ਕੋਈ ਵਾਧੂ ਸਫੇਦੀ ਨਹੀਂ ਹੈਗੀ।
ਹਾਂਜੀ,
ਬਹੁਤ ਖੂਬਸੂਰਤ ਆ, ਮਗਰ ਸੂਹ ਤੇ ਵੀ ਨਿਸ਼ਾਨ ਆ। ਬਹੁਤੇ ਵੀਰ ਭਾਲਦੇ ਆ ਵੀ ਸੂਹ ਤੇ ਨਿਸ਼ਾਨ ਹੋਵੇ, ਉਹ ਵੀ ਮਗਰ ਹੈਗਾ, ਠੀਕ ਆ ਜੀ। ਤੇ ਮੈਨੂੰ ਲੱਗਦਾ ਵੀ ਸਤਨਾਮ ਦੋਨ ਦੇ ਬਰਾਬਰ ਨਹੀਂ ਕੀਤੇ ਸੀ।
ਹਾਂਜੀ, ਗੱਲ ਮਾੜੇ ਮਾੜੇ ਪੱਟੇ ਜੀ, ਖੀਰੀਆਂ ਜੀ ਆਉਂਦੀ, ਚਲੋ ਮਤਲਬ ਕੋਈ ਮਾੜੇ ਮਾੜੇ ਤੁਹਾਡੇ ਸਾਹਮਣੇ ਆਪਾਂ ਵੇਖਿਆ।
ਲਓ ਦੋਸਤੋ, ਉਮਰ ਕੋਈ ਪੱਕੀ ਨਹੀਂ ਗੀ, ਸਾਰੀ 2.5 ਸਾਲ ਦੀ ਉਮਰ ਆ ਹਜੇ, 2.5 ਸਾਲ ਕੋਈ 2.25 ਸਾਲ ਮੰਨ ਲਿਓ, ਕੋਈ 2.5 ਸਾਲ ਦੇ ਹੇਠ ਗੇੜ ਦੀ ਉਮਰ ਆ, ਕਿਉਂਕਿ ਦੋਂਦ ਦੇ ਕਿਸੇ ਭਰਾ ਨੇ ਮੂੰਹ ਫੜ ਕੇ ਵੇਖਣਾ ਤੇ ਦੋਂਦ ਦੇ ਚੱਕੇ ਆ, ਬਰਾਬਰ ਨਹੀਂ ਕੀਤੇ ਗੇ।
ਹਾਂ, ਆ 2.25 ਸਾਲ ਦੀ ਆ। ਹਾਂਜੀ, ਬੁਖਾਰ ਹੀ ਮਾੜਾ ਜੀ।
ਕੋਈ ਨਹੀਂ, ਮਾੜਾ ਜਿਹਾ ਕਰਾ ਦਿਓ ਚੈੱਕ,
ਬੁਖਾਰ ਨਾਮ ਪਿਆ
ਹਾਂਜੀ, ਥੋੜਾ ਡਰਦੀ ਜੀ ਆਈ ਕਰਕੇ ਹੁਣੇ ਆਈ ਹੈ ਕੰਮ ਵਾਲੀ।
ਕੋਈ ਨਹੀਂ ਕਰਾ ਦਿਓ ਤਸੱਲੀ ਮਾੜੀ। ਹਾਂ ਕੋਈ ਨਹੀਂ, ਕੋਈ ਨੀ, ਜੇ ਹੋ ਸਕਦਾ ਮਾੜਾ ਜਿੰਨਾ ਕੁ ਹੋ ਸਕਦਾ ਕਰਾ ਦਿਓ ਜੀ।
ਨਹੀਂ ਵਿਖਾਵਾਂਗੇ।
ਆਪਾਂ ਉਹਦਾ ਬੋਲ ਫੜ, ਉਹਦਾ ਬੋਲ ਫੜ, ਉਹਦਾ ਬੋਲ ਫੜ।
ਹਾਂ ਲੈ ਵੀ ਬਸ ਠੀਕ ਹੈ, ਆ ਲੈ ਵੀ ਹੈਂ ਠੀਕ ਆ।
ਆ ਵੇਖੋ ਜੀ, ਆ ਬਾਕੀ 6 ਦੁੱਧ ਵਾਲੇ ਖਲੋਤੇ ਨੇ ਉਦਾਂ ਹੀ।
ਹਾਂ ਸਹੀ ਹੈ, ਸਹੀ ਹੈ। ਤੇ ਸਤਨਾਮ ਵੀਰ ਦੇ ਦਈਏ ਕਿੰਨੇ ਦਾ ਨਗ
ਨਗ ਤੇ ਵੀਰ ਜੀ ਤੋਹਫਾ ਹੀ ਆ, ਭਾਵੇਂ 45 ਕਰ ਲਈਏ, ਇਹ ਆਪਾਂ ਦੇ ਦਾਂਗੇ 40,000 ਦੀ।
ਆ? 40 ਦੀ
ਆਹ ਪਹੁੰਚ ਇਹਦੀ ਕਰ ਦਾਂਗੇ, ਸਹੀ ਆ।
ਕੋਈ ਸਹੀ ਸਹੀ ਜੀ।
ਰਾਦਾ ਤੇ ਨਹੀਂ ਸੰਧੂ ਸਾਹਿਬ ਛੱਡਣ ਨੂੰ ਬਣ ਡਿਆ। ਨਾ ਕੋਲਾ ਚੰਗਾ ਨੀਲੀ ਬੂਰੀ ਆ, ਦੋ ਛੱਡ ਦਾਂਗੇ।
ਹਾਂ 38।
ਦੋ ਦੀ ਤੇ ਪੱਕਾ ਕੰਮ ਬਾਹ ਹੀ ਬਣ ਲਿਆ ਵੇ।
ਮੈਂ ਚੱਕੀ ਤੇ ਜਾਣਗੇ ਚੱਕੀ, ਜਦੋਂ ਵੀਡੀਓ ਚੱਲ ਪਈ ਵੇਖੀ ਛੱਡਦੇ ਨੀ ਉਹਨੂੰ।
ਆ ਮੋਲ ਦਾ 38 ਹੈ
ਹਾਂ,
ਚੰਗੀ ਬਹੁਤ ਹੈ ਚੰਗੀ ਜੀ, ਚਲੋ।
ਜਦੋਂ ਵੇਖ ਲਈ। ਹਾਂ ਲਓ ਜੀ, 38,000 ਦੀ ਦੋਸਤੋ ਇਹ ਅੱਜ ਕੱਟੀ ਤੁਹਾਨੂੰ ਮਿਲ ਜੂਗੀ। ਕੱਟੀਆਂ ਦੇ ਵਿੱਚ ਹੀ ਆਪਾਂ ਕਵਾਂਗੇ, ਠੀਕ ਆ ਜੀ, ਕਿਉਂਕਿ ਅਜੇ ਦੋਂਦ ਦੇ ਬਰਾਬਰ ਨਹੀਂ, ਖੀਰੀ ਦੋਂਦੀ ਮੰਨ ਲਿਆ ਜੇ ਵੀ ਖੀਰੀਆਂ 'ਚ ਵੀ ਆਉਂਦੀ ਆ ਤੇ ਦੋਂਦੀਆਂ 'ਚ ਵੀ ਆ।
ਹਾਂਜੀ,
ਬਾਕੀ ਝੋਲੀ ਝਾਲੀ ਵੇਖੋ,
ਬਾਕੀ ਝੋਲਾ ਝਾਲਾ ਝੋਲਾ ਵੇਖੋ ਕਿੱਡਾ ਵੀ ਜੀ, ਹਜੇ ਤਾਂ ਡਰਦੀ ਜੀ ਕਰੇ, ਇਕੱਠੀ ਜੀ ਨਹੀਂ ਜਾਂਦੀ ਵੇਖੋ।
ਆਹ ਵੇਖੋ ਬਹੁਤ ਵਧੀਆ।
ਨਾ ਖਟਾਇਆ।
ਨਹੀਂ ਮਾੜਾ ਥਾਂ ਥੋੜਾ ਵੇਖ ਥਾਂ।
ਬਸ ਬਸ, ਠੀਕ ਆ ਜੀ, ਠੀਕ ਆ। ਨਹੀਂ, ਚੰਗੀ ਆ, ਚੰਗੀ ਆ। ਤੇ ਅੱਗੇ ਸਤਨਾਮ?
ਇਹ ਵੱਛੀ ਆਈ ਜੀ HF।
HF ਬੱਚੀ ਆ,
ਹਾਂਜੀ, ਇਹਨੇ ਵੀ ਜੀ ਮਾੜੇ ਮਾੜੇ ਦੋ ਦੇ ਕੱਢੇ ਆ ਜੀ।
ਅਫਸਰ ਹੀ ਆ ਵੀ।
ਹਾਂ,
ਲਓ ਜੀ, ਇਹ ਵੀ ਅਫਸਰ ਬੱਚੀ ਹੈ ਦੋਸਤੋ। ਕਿਸੇ ਭਰਾ ਨੇ ਜੋੜੀ ਪਾਉਣੀ ਤੇ ਜੋੜੀ ਤੁਸੀਂ ਦਾ ਜੋੜੀ ਦਾ ਵੀ ਸੌਦਾ ਕਰ ਲਿਓ, ਠੀਕ ਆ ਜੀ। ਇੱਕ ਦੂਰੀ ਨੇੜੇ ਦੀ ਵਾਟ ਹੁੰਦੀ ਕਾਫੀ। ਤੇ ਇਹ ਵੱਛੀ ਤੁਹਾਨੂੰ ਵਿਖਾ ਦਿੰਦੇ ਆਪਾਂ। ਚੱਕੇ ਮਾੜੇ ਮਾੜੇ ਨੇ ਵੀ ਅਸੀਂ।
ਮਾੜੇ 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 ਵਿਖਾ ਦਈਏ।
ਲਓ ਜੀ,
ਫੇਸ ਵੇਖੋ, ਨਿਗਾਹ ਆ ਬੂਥੀ ਪਤਲੀ ਜੀ ਕੁੜੀ।
ਹਾਂ ਚੰਗੀ ਆ।
ਹਾਂਜੀ,
ਲੈ ਵੀ ਤੋਰ ਮਾੜਾ ਜਿਹਾ ਪ੍ਰਤਾਪ ਹੈ ਇਹਨੂੰ। ਆ ਜਾਓ ਵੀ,
ਰੋਟੀ ਕਾਰ
ਥਣ ਇਹਨੂੰ ਵੀ ਚਾਰੀ ਲੱਗੀ ਆ।
ਕੋਈ ਫੋੜ ਛਾਕ ਨਹੀਂ ਹੈ।
ਨਹੀਂ, ਕੋਈ ਨੀ ਗਾ।
ਲਓ ਜੀ, ਕੋਈ ਐਕਸਟਰਾ ਬੱਚਾ ਨਹੀਂਗਾ, ਚਾਰੇ ਥਣ ਆ ਵੱਛੀ ਦੇ। ਤੇ ਮੂੰਹ ਦੰਦੇ ਵੀ ਤੁਹਾਨੂੰ ਇੱਥੇ ਖੜਾ ਕੇ ਭਾਵੇਂ ਨੋਟ ਕਰਾ ਦੇਗੇ।
ਐਂ ਕਰਦੇ ਪਤਾ ਸੀ ਮਾੜਾ ਮੂੰਹ ਖਾ ਦੇ ਮਗਰ ਫਿਰ ਪੁੱਠਾ ਪੱਠਾ ਵੇਖੋ ਵੀਰ ਜੀ, ਪੂਰਾ ਫੁੱਲ।
ਪ੍ਰਤਾਪ ਮਾੜਾ ਇੱਥੋਂ ਮੂੰਹ ਪਟਕਦੀ। ਹਾਂ ਵੀ ਬੱਚੀ ਬਰੀਡ ਵਾਲੀ, ਚਲੋ ਜਾਂ ਕੋਈ ਭਰਾ ਸਾਂਭ ਲੇ।
ਹਾਂ,
ਤੇ ਆਹ ਕਰੋ ਚੈੱਕ ਵੀ। ਲੈ ਹਾਂ, ਬਾਕੀ ਦੁੱਧ ਦੰਦੀ ਆ ਸਾਰੇ, ਠੀਕ ਆ ਜੀ।
ਆਹ ਵੇਖੋ, ਬਾਕੀ ਸਾਰੇ ਦੁੱਧ ਵਾਲੀ ਖਲੋਤੇ। ਹਾਂ ਹਾਂ,
ਜਿਹੜੇ ਦੋਂਦ ਦੇ ਆ ਇਹ ਬਰਾਬਰ ਕਰ ਚੱਲੀ ਕਰਮਾਂ ਵਾਲੀ।
ਲੈ
ਵੱਛੀ ਚੰਗੀ ਆ, AI ਦੇ ਬਿਲਕੁਲ ਹੀਟ ਆ ਗਈ ਕਰਮਾਂ ਵਾਲੀ, AI ਤੇ ਕਾਫਰ ਅੱਜ ਕਰਾਈ ਆ।
ਇਹ ਆਈ ਅੱਜ ਦੱਸਣਾ ਆਪਾਂ ਕਰਾਤੀ ਅੱਜ ਤੇ। ਆਹੋ, ਇਹ ਤੇ ਦੱਸਣੀ ਆ, ਚੇਤਾ ਭੁੱਲ ਗਿਆ।
ਅੱਛਾ ਅੱਛਾ,
ਹਾਂ, ਸਵੇਰੇ ਨਾ ਵੱਛੀ ਮਤਲਬ ਮੈਂ ਬੋਲੀ ਤੇ ਮੈਂ ਮੁੜ ਕੇ ਡਾਕਟਰ ਸੱਦਿਆ, ਇੱਕ ਉਹ ਗਾਂ ਚੈੱਕ ਕਰਾਈ ਸੀ ਤੇ ਮੁੜ ਕੇ ਮੈਂ ਵਿਖਾਇਆ ਤੇ ਉਹਨਾਂ ਬਿਲਕੁਲ ਸਾਫ ਸੁਥਰੀ ਟੀਕਾ ਭਰਾ ਜੀ।
ਹਾਂ ਉਹ ਫਿਰ ਤਾਂ ਪੱਕੇ ਭਾਂਡੇ ਆਉਣ ਵਾਲਾ ਸਮਾਂ ਕਰਮਾਂ ਵਾਲੀ ਪੈ ਜੂਗੀ, ਕਿਉਂਕਿ ਸਾਫ ਅੰਦਰੋਂ ਸਾਫ ਆ ਕਰਮਾਂ ਵਾਲੀਆਂ।
ਹਾਂਜੀ, ਹੁਣ ਰੁੱਤ ਬੜੀ ਚੰਗੀ, ਵੱਛੀ ਠਹਿਰ ਜਾਣੀ ਆ। ਬਿਲਕੁਲ ਬਿਲਕੁਲ ਸਾਫ, ਕੋਈ ਨਾ।
ਇਹ ਕਿਹੜਾ ਵੀ ਪਰੀ ਨਾ ਪੁੱਜੀ ਆ, ਇਹ ਕੂਲੀ ਹੈਗੀ ਆ ਬੱਚੀ, ਇਹਨੇ ਬਣ ਜਾਣਾ, ਇਹਨੇ ਕਰ ਜਾਣਾ ਕਨਸੀਵ ਕਰਮਾਂ ਵਾਲੀ ਨੇ।
ਆ ਨਾ ਨਾ, ਕੂਲੀ ਦੀ ਹੈਗੀ ਆ। ਹਾਂ, ਬਾਕੀ ਪੁੱਠਾ ਪੱਠਾ ਵੇਖੋ, ਬਹੁਤ ਜ਼ਿਆਦਾ ਸੋਹਣਾ। ਹਾਂਜੀ ਹਾਂਜੀ,
ਲੈ ਵੀ ਸਤਨਾਮ ਬੋਲ ਲੈਂਦਾ, ਅੱਜ ਕਿੰਨੇ ਦੀ ਦੇ ਰਿਹਾ?
ਦੇ ਦੀ 20,000 ਦੀ,
ਕੋਈ ਜਾਇਜ਼ ਜਾਇਜ਼ ਹੀ ਕਰਦੀ ਹੈ ਗੱਲ ਆ।
ਵੀਹ ਦੀ ਗਲੀ ਪੂਰੀ ਕੱਟੀ ਆ।
15 ਦੀ ਦੇ ਦਾਂਗੇ, ਪਹੁੰਚ ਪਹੁੰਚਾ ਦਾਂਗੇ 15,000 ਦੀ।
15,000 ਚ ਵੀ ਉਹੋ ਹੀ ਆ ਵੀ ਕੋਈ 28 3000, ਕੋਈ 2800 3000 ਦਾ ਕਿਰਾਇਆ ਪੈ ਗਿਆ ਤੇ 12 13 ਦੇ ਘਰ ਚ ਰਹੇ।
ਹਾਂ, 15 ਪਹੁੰਚਾ ਦਾਂਗੇ। ਹਾਂ ਹਾਂ, ਹਾਂਜੀ ਹਾਂਜੀ, ਆ ਰਹੇ ਨੀ ਪਲੀ ਵੱਛੀ ਦੇ ਛੋਟੀ ਸਾਂਭਣ ਨਾਲੋਂ ਚੰਗੀ ਆ।
ਹਾਂ ਬਿਲਕੁਲ। ਲਓ ਦੋਸਤੋ, ਬੱਚੇ ਨਿੱਕੇ ਨਿੱਕੇ ਜਿਹੜੇ ਵੀਰ ਸਾਂਭਦੇ ਆ, ਠੀਕ ਆ ਜੀ। ਕਈਆਂ ਨੂੰ ਹੁੰਦਾ ਵੀ ਐਡੀ ਯਾਰ ਬੱਕਰ ਤੇ
ਬਾਕੀ ਇਹ ਨੀ ਵੀ ਕੋਈ ਨਿਕੰਮੀ ਆ, ਪੂਰੀ ਨਸਲ ਬਰੀਡ ਵਾਲੀ ਆ। ਡਿਜ਼ਾਈਨ ਡਿਜ਼ੂਨ ਵੱਛੀ ਦਾ ਵੇਖ ਲਓ, ਜ਼ਿਆਦਾ ਚੰਗਾ ਤਾਂ ਹੀ ਆਪਾਂ ਲਈ ਇਹ ਥੋੜਾ ਫੜ ਕੇ ਫੜਾ ਫੜੂ ਤੇ।
ਓਏ ਮੂੰਹਾਂ ਦੰਦਾਂ ਤੋਂ ਵੀਰ ਸਾਰੇ ਜੱਜਮੈਂਟ ਕਰ ਲੈਣੀ ਅਗਲੀ ਫਰੋਲ ਆ ਵੀ ਹਜੇ ਕਰਮ ਵਾਲੀ ਨੇ ਪਹਿਲੀ ਹੀਟ ਦੇ ਵਿੱਚ ਕਿਤੇ ਟੀਕਾ ਭਰਾਇਆ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ,
ਹਾਂ, ਨਹੀਂ ਚੰਗੀ
ਲੈ ਵੀ ਭਰਾਵਾ,
ਹਾਂ
ਸਰ।
ਇਹ ਦੋਸਤੋ ਜੋੜੀ ਦਾ ਕਿਸੇ ਭਰਾ ਨੇ ਦੂਰ ਨੇੜੇ ਦਾ ਸੌਦਾ ਮਾਰਨਾ, ਜੋੜੀ ਦਾ ਮਾਰ ਲਿਓ ਜੇ, ਨਾਲ ਕੱਟੀ ਲੈ ਜਾਓ ਜੇ, ਨਾਲ ਹੀ ਵੱਛੀ ਲੈ ਜਾਓ ਜੇ। ਤੇ ਉਹਦੇ ਵਿੱਚੋਂ ਕੋਈ ਵੀਰ ਨੂੰ ਸਤਨਾਮ ਨੂੰ ਕਹਿ ਦਾਂਗੇ ਥੋੜਾ ਬਹੁਤਾ ਹੋਰ ਵੀ ਕਿਸੇ ਭਰਾ
ਕੋਈ ਨੀ, ਜੇ ਕੋਈ ਭੈਣ ਭਰਾ ਉਹ ਕਰ ਦਾਂਗੇ ਮਾਨਤਾ ਸਾਰੀ ਦਾ।
ਜਿਹੜਾ ਖੜੀ ਜੋੜਾ ਦੇ ਰੇਟ ਹੋਰ ਕਰ ਦਾਂਗੇ ਥੋੜਾ।
ਥੋੜਾ ਇਹਨੂੰ ਰਲਾਓ ਨਵਜੋਤ ਸਿੱਧੂ ਦੇ ਨਾਲ।
ਹਲੋ ਥੋੜਾ ਇਹ ਗੱਲ ਬੜੀ ਵੀ।
ਆਹੋ ਆਹੋ ਆਹੋ, ਕਬੱਡੀ ਕਬੱਡੀ ਦੀ ਕਮੈਂਟਰੀ ਕਰਨ ਲਾ ਦੇਣਾ ਆਪਾਂ ਇਹਨੂੰ ਪ੍ਰਤਾਪ ਨੂੰ ਛੇਤੀ।
ਨਹੀਂ ਨਹੀਂ, ਐਡੀ ਉੱਤੇ। ਨਹੀਂ ਨਹੀਂ, ਇਹੋ ਹੀ ਕਰਾਂਗੇ ਆਪਾਂ।
ਆ ਠੀਕ ਆ ਬਾਈ। ਲੈ ਵੀ ਦੋਸਤੋ, ਇਹ ਅੱਜ ਨਗ ਨੇ ਸਤਨਾਮ ਹੋਣਾਂ ਦੇ ਕੋਲ।
ਚਲੋ ਜੀ,
ਬਾਕੀ ਪਸ਼ੂ ਸਾਰੇ ਚੰਗੇ ਨੇ ਆਪੋ ਆਪਣੀ ਥਾਂ ਤੇ, ਬਾਕੀ ਰੇਟ ਪੜਤਾ ਜਾਇਜ਼ ਆ, ਉਹ ਤੁਸੀਂ ਦੱਸਣਾ, ਠੀਕ ਆ ਜੀ। ਬਾਕੀ ਵੀਰਾਂ ਨੇ ਪਸ਼ੂ ਸਾਰਿਆਂ ਨੇ ਵੇਖ ਲਿਆ ਤੇ ਇੱਥੇ ਆਣ ਕੇ ਜਿੱਦਾਂ ਮਰਜ਼ੀ ਆਪਣੀਆਂ ਤਸੱਲੀਆਂ ਕਰੀ ਚਲੋ। ਤੇ ਨੰਬਰ ਸਤਨਾਮ ਇੱਕ ਕਰ ਦਿਓ ਸਾਂਝੇ ਫਿਰ ਤੋਂ।
ਨੰਬਰ ਆਪਣਾ ਹੈਗਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ।
ਹਾਂਜੀ ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਨੰਬਰ ਆ ਸਕਰੀਨ ਦੇ ਬਿਲਕੁਲ ਥੱਲੇ ਚੱਲਣ ਡਿਆ। ਤੇ ਅੱਜ ਪਸ਼ੂ ਟੋਟਲ 14 ਨਗ ਨੇ ਆ, ਤੁਸੀਂ ਇੱਧਰ ਦੇਖ ਵੀ ਰਹੇ ਜੇ, ਠੀਕ ਆ ਜੀ। ਸੋ 14 ਨਗ ਨੇ ਟੋਟਲ। ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।